ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਮਾਸੀ ਦੇ ਕੋਲ ਤੇ ਅੱਜ ਹੈਗੀ ਆ ਜੀ ਇਹਦੀ Happy Marriage Anniversary ਤੇ ਇਹਨੂੰ ਸਾਰੇ ਰਲ ਮਿਲ ਕੇ ਵਧਾਈਆਂ ਦਿਓ ਜੀ। ਮਿਲੇ ਜੀ ਸੰਦੀਪ ਕੌਰ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਔਰ ਭਾਬੀ ਨੂੰ ਜੀ ਮੈਂ ਵੀ Happy Marriage Anniversary ਦੀਆਂ ਲੱਖ ਲੱਖ ਵਧਾਈਆਂ। ਮਿਲੋ ਜੀ ਤੁਸੀਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਅੱਜ ਸਾਡੇ ਭਰਾ ਦੀ ਹੈਗੀ ਹੈ ਜੀ ਮੈਰਿਜ ਐਨੀਵਰਸਰੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਉਹ ਭਾਈ ਮੈਂ ਤਾਂ ਮੁਬਾਰਕਾਂ ਦਊਂਗਾ ਨਾ ਜੇ
ਤੈਨੂੰ ਹੈ, ਤੈਨੂੰ ਹੈ, ਤੈਨੂੰ ਆ ਉਹਨਾਂ ਨੂੰ।
Thank you sir.
ਹਾਂ, ਮੈਂ ਤਾਂ ਹਾਂ ਹਾਂ ਇਹਦੀ ਇਹਦੀ ਮੈਰਿਜ ਐਨੀਵਰਸਰੀ ਹੈਗੀ ਹੈ ਜੀ, ਪਰ ਬਾਰਾਂ ਸਾਲ ਬੀਤ ਗਏ, ਬਹੁਤ ਵਧੀਆ ਹੱਸਦੇ ਖੇਡਦੇ।
ਅੱਜ ਵਾਲੇ ਦਿਨ ਮੇਰਾ ਵਿਆਹ ਹੋਇਆ ਤਾਂ ਮੈਂ ਸੱਚੀ ਪੰਜਾਬੀ ਚ ਗੱਲ ਕਰੂੰਗਾ ਹੈ। ਤੇ ਮੈਨੂੰ ਪਤਾ ਜੀ, ਮੈਨੂੰ ਪਤਾ ਬਹੁਤ ਵਧੀਆ ਲੱਗਿਆ, ਇਹ ਗੱਲ ਝੂਠ ਨਹੀਂ ਹੈਗੀ ਵੀ।
ਹਾਂ ਹਾਂ ਹਾਂ, ਸਾਰਿਆਂ ਦੀ ਲੰਘਦੇ ਆ, ਕੋਈ ਮੰਨੇ ਕੋਈ ਇਹ ਗੱਲ ਨੂੰ ਨਾ ਮੰਨੇ।
ਹਾਂ ਜਾਂ ਨਾ ਮੰਨੋ
ਕੱਲਾ ਬੰਦਾ ਨਾ ਟਾਈਮ ਨਾਲ ਸੌਂ ਸਕਦਾ, ਨਾ ਟਾਈਮ ਨਾਲ ਉੱਠ ਸਕਦਾ, ਨਾ ਟਾਈਮ ਨਾਲ ਨਹਾ ਸਕਦਾ। ਮੈਂ ਨਹਾਉਂਦਾ ਨਹੀਂ ਹੈਗਾ, ਮੈਂ ਹੁਣ ਵੀ ਨਹੀਂ ਨਹਾਉਂਦਾ। ਉਹ ਸੰਦੀਪ ਇੱਧਰ ਇਹਨੇ ਮੈਨੂੰ ਪਤਾ ਵੀ ਕੋਈ ਨਾ ਕੋਈ ਕੋਕਾ ਛੱਡ ਦੇਣਾ। ਇਹ ਵਿਆਹੀ ਵੀ ਜਿਹੜੇ ਵਿਆਹੇ ਬਰਿਆਂ ਦੀ ਜ਼ਿੰਦਗੀ ਹੁੰਦੀ ਨਾ, ਇਹ ਬਹੁਤ ਵਧੀਆ ਹੁੰਦਾ। ਕਹਿੰਦੇ ਲੱਡੂ ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਐ ਵੀ ਜੇ ਪਛਤਾਉਣਾ ਹੀ ਹੈ ਫਿਰ ਖਾ ਕੇ ਪਛਤਾਵੇ। ਪਰ ਹੁਣ ਅ, ਪੰਜਾਬ ਦੇ ਵਿੱਚ ਹਾਲਾਤ ਇੱਦਾਂ ਦੇ ਹੋਏ ਵੀ ਲੱਡੂ ਖਾਣਾ ਤਾਂ ਹਰੇਕ ਚਾਹੁੰਦਾ, ਪਰ ਕੁੜੀਆਂ ਅ, ਜਹਾਜ਼ ਚੜ੍ਹ ਚੜ੍ਹ ਕੇ ਕੋਈ ਕੈਨੇਡਾ ਪਹੁੰਚ ਗਈ, ਕੋਈ ਅਮਰੀਕਾ ਪਹੁੰਚ ਗਈ। ਪਰ ਮਹਾਰਾਜ ਭਾਈ ਸਾਰਿਆਂ ਦੇ ਸੁਪਨੇ ਸਵੀਕਾਰ ਕਰੇ, ਜਿਹੜੇ ਜਿਹੜੇ ਆਪਣੇ ਮਨ ਦੇ ਵਿੱਚ ਸੁਪਨੇ ਨੇ ਕਿ ਆਪਣਾ ਪੰਜਾਬ ਛੱਡ ਕੇ ਪਰਦੇਸ ਹੋ ਗਏ, ਜੋ ਜੋ ਉਹਨਾਂ ਦੇ ਦਿਲਾਂ ਦੀਆਂ ਤਮੰਨਾ ਹੈ ਉਹ ਸਾਰੀਆਂ ਪੂਰੀਆਂ ਹੋ ਗਏ। ਅਹ ਤੇ ਮਤਲਬ ਲੱਡੂ ਖਾਣੇ ਵਾਲੇ ਵਿਚਾਰੇ ਉਰੇ ਬਹੁਤ ਪਛਤਾ ਰਹੇ ਆ ਵੀ ਅਸੀਂ ਲੱਡੂ ਖਾਣਾ ਤਾਂ, ਪਰ ਉਹਨਾਂ ਵਾਸਤੇ ਲੱਡੂ ਮਿਲ ਨਹੀਂ ਰਿਹਾ ਹੈਗਾ। ਆ ਆ ਇੱਧਰ ਮੇਰਾ ਜਿਹੜਾ ਮੇਰਾ ਲੱਡੂ ਆ, ਇਹ ਮੈਨੂੰ ਸਮਝ ਨਹੀਂ ਲੱਗਦਾ ਵੀ ਇਹ ਇਹ ਮੋਤੀ ਚੂਰ ਵਾਲਾ ਹੈ ਕਿ ਬੇਸਣ ਵਾਲਾ ਹੈ ਕਿ ਇੱਕ ਜਿਹੜਾ ਉਹ ਆਉਂਦਾ ਹੁੰਦਾ ਉਹਦੇ ਬਰਾਦੇ ਦਾ ਬਣਦਾ, ਅਹ ਨਾਰੀਅਲ ਦੇ ਬਰਾਦੇ ਵਾਲਾ ਲੱਡੂ ਆ।
ਨਾਰੀਅਲ ਦਾ
ਮੈਨੂੰ ਹਜੇ ਤੱਕ ਸਮਝ ਨਹੀਂ ਲੱਗੀ ਹੈ ਕਿ ਤਿੰਨ ਚਾਰ ਸਾਲ ਤਾਂ ਹੋ ਗਏ ਲੱਡੂ ਨੂੰ ਖਾਂਦੇ ਨੂੰ।
ਇਹ ਕੌਣ ਤੂੰ ਪਿਆ ਹੈ?
ਇਹ ਪਤਾ ਨਹੀਂ ਕਿਹੜਾ ਹੈ।
ਉਹ ਭਾਈ ਹੋ ਕੇ ਮੇਰਾ ਸਾਈਡ ਦੰਦਾ ਜੀਜੇ ਦੀ।
ਇਹ ਮੁੰਡਾ ਉੱਠ ਹੀ ਗਿਆ। ਪਹਿਲਾਂ ਮੇਰੀ ਗੱਲ ਸੁਣ ਲੈ, ਮੈਂ ਮੰਨ ਗਿਆ ਭੈਣੇ, ਸਾਈਡ ਦਿੰਦਾ ਜੀਜੇ ਦੀ।
ਹਾਂ
ਵੀਡੀਓ ਆਪਣੀ ਕਿੰਨੇ ਬੰਦੇ ਦੇਖਦੇ ਆ, ਉਹਨੂੰ ਪਤਾ ਲੱਗਣਾ ਤੁਸੀਂ ਆਪਣੀ ਭੈਣ ਨੂੰ ਆਹੀ ਕੁਛ ਸਿਖਾਇਆ ਵੀ ਗੇਰ ਪਾਈ ਆ,
ਹਾਂ, ਉਂਗਲੀ।
ਨਹੀਂ, ਮੈਂ ਤਾਂ ਲੈ ਲੈ ਕਿਉਂ ਮੇਰਾ ਘਰ ਵਾਲਾ ਮੈਂ ਹੱਥ ਫੜ ਨਹੀਂ ਸਕਦੀ?
ਕਹਿਣਗੇ ਕਿ ਨਹੀਂ ਕਹਿਣਗੇ? ਫਿਰ ਆਏ ਹੱਥ ਫੜਨਾ ਤੇ ਆ ਗੇਰ ਪਾਉਣਾ ਫਰਕ ਨਹੀਂ ਬਾਈ।
ਜੇ ਮੈਂ ਮੈਂ ਹੁਣ ਮੈਂ ਐਡਾ ਬੜੇ ਹੱਥ 'ਚ ਮੇਰਾ ਹੱਥ ਛੋਟਾ ਲੱਗਦਾ ਉਹ ਫਿਰ ਮੈਂ ਉਂਗਲੀ ਨੂੰ ਹੱਥ ਲਾ ਲੈਂਦੀ ਆ।
ਮੈਂ
ਉਂਗਲੀ ਨੂੰ ਹੱਥ ਪਾਉਣਾ ਠੀਕ ਆ, ਪਰ ਇਹਨੂੰ ਐ ਮਰੋੜਨਾ ਗਲਤ।
ਅੱਛਾ।
ਸਾਨੂੰ ਬਹੁਤ ਲੋਕ ਕਹਿੰਦੇ ਵੀਰਾਂ ਭੈਣ ਭਾਈ ਜਿਹੜੇ ਹਾਂ
ਆ ਨਹੀਂ, ਮੈਂ ਇੱਕ ਗੱਲ ਹੋਰ ਦੇਖੀ ਆ ਵੀ ਕਿ ਇਸ਼ਾਰਾ ਹੀ ਦੇ ਦਿੰਦਾ ਇਹਨੂੰ ਵੀ ਆਰਾਮ ਨਹੀਂ ਆਉਂਦਾ, ਵੀ ਮਚੋ ਦੇ ਮਚੋ ਦੇ ਮਚੋ ਦੇ ਬਸ।
ਹਾਂ ਬਈ ਮੈਂ ਕਰਦਾ ਇਸ਼ਾਰੇ ਤੇ ਇੱਧਰ ਸਾਡੀ ਚਰਨਜੀਤ ਭੈਣ ਆ ਗਈ ਜੀ।
ਆਏ ਮੈਂ ਮਰ ਜਾ, ਹੁਣ ਲੱਗਦੀ ਆ ਮੈਂ ਆਈ ਹੋਈ।
ਆਏ ਹਾਏ,
ਇਹ ਨਹੀਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਹੀਂ ਹਟਦੀਆਂ ਬਾਈ, ਮੈਨੂੰ ਹੁਣ ਤਿਆਰ ਕਰੇ ਤੇ ਬਿਨਾਂ ਹਟ ਗਿਆ ਹੀ ਦੇਖ ਲਓ।
ਨਹੀਂ ਗੱਲ ਇੱਕ ਗੱਲ ਇਹਨਾਂ ਦੀ ਗੱਲ ਮੈਂ ਸੁਣੀ ਜੀ, ਗੱਲ ਹੈਗੀ ਸੀ ਏਦਾਂ, ਇਹ ਕਹਿੰਦੀ ਵੀ ਅਸੀਂ ਦੋ ਜਣੀਆਂ ਕੱਢ ਕੇ ਆਈਆਂ ਟੌਰ, ਵੀ ਫਿਰ ਕਮੈਂਟਾਂ ਦੇ ਵਿੱਚ ਕਹਿਣਾ ਵੀ ਜਿਹੜੀ ਕੁੜੀ ਦੀ ਐਨੀਵਰਸਰੀ ਸੀ ਸਾਡੀ ਭੈਣ ਦੀ ਚਰਨਜੀਤ ਦੀ, ਵੀ ਉਹਨਾਂ ਦਾ ਵਿਚਾਰੀ ਨੇ ਸਿੰਪਲ ਜਿਹੇ ਕੱਪੜੇ ਪਾਏ ਵੇ ਤੇ ਹੈਂ ਤੁਸੀਂ ਕੱਢ ਕੇ ਆਈ ਵੀ ਟੌਰਾਂ। ਫਿਰ ਹੁਣ ਕਹਿ ਸੁਣ ਕੇ ਇਹਨਾਂ ਦੀ ਤਾਂ ਮੰਨੀ ਨਹੀਂ, ਮੈਂ ਝਿੜਕ ਕੇ ਆਇਆ ਇਹਨੂੰ, ਮੈਂ ਤੂੰ ਪਾਉਂਦੀ ਕਿ ਨਹੀਂ ਕੱਪੜੇ ਹੈਂ ਲਿਆਉਂਦੇ ਕਵਾ ਤੇ ਇਹਨਾਂ ਉਹੀ ਗੱਲ ਹੋ ਗਈ। ਇਹਦਾ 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 ਵੀ ਸਿਸਟਮ ਉਹੀ ਆ, ਕਹਿੰਦੇ ਰੱਖਣੇ ਨੂੰ ਥਾਂ ਨਹੀਂ ਤੇ ਪਾਉਣ ਨੂੰ ਹੈ ਨਹੀਂ, ਉਹ ਕੰਮ ਹੈ।
ਆਏ ਹਾਏ ਨੀ,
ਇੱਧਰ ਬੀਬੀ ਆ ਗਈ,
ਹਾਂ ਫੁੱਲਾਂ ਵਾਲਾ ਆ ਗਿਆ ਸਾਡਾ ਬੰਦਾ।
ਬੀਬੀ ਵੀ ਟੌਰ ਕੱਢੇ ਆਈ ਹੁਣ ਨਹੀਂ ਹਟਦੇ ਵਿੱਚ। ਇਹ ਪਹਿਲੀ ਵੀਡੀਓ 'ਚ ਸਾਰਿਆਂ ਦੇ ਰੰਗ ਢੰਗ ਕੁਛ ਹੋਰ ਤੇ ਹੁਣ ਕੁਛ ਹੋਰ ਆ, ਸਾਰੇ ਸਾਰੇ ਐਕਸਾਈਟਮੈਂਟ ਤਾਂ ਹੋ ਜਾਂਦੀ ਹੈ, ਪ੍ਰੋਗਰਾਮ ਹੋਵੇ ਨਾ ਘਰ ਦੇ ਵਿੱਚ
ਹਾਂ
ਇਹ ਭਾਬੀ ਤੂੰ ਵੀ ਕੁਰਸੀ ਲਿਆ।
ਨਾ ਕੋਈ
ਤੇ ਐਕਸਾਈਟਮੈਂਟ ਤਾਂ ਹੋ ਜਾਂਦੀ ਬਈ ਇਹ ਇਹ ਹੁੰਦਾ ਸਿਰਫ
ਭੈਣ ਭਾਈਆਂ ਦਾ ਪਿਆਰ ਆ ਵੀਰੇ ਇਹ। ਜੇ ਤੁਸੀਂ ਆਏ ਮੈਨੂੰ ਕਿੰਨੀ ਖੁਸ਼ੀ ਹੋਈ, ਤਾਂ ਮੈਂ ਕੱਪੜੇ ਬਦਲੇ ਸੀ, ਤੁਸੀਂ ਉਹਨਾਂ ਸਾਈਡ ਵੀ ਰਹਿਣਾ ਸੀ ਫੇਰ।
ਗੱਲ ਸਹੀ ਹੈ। ਫਿਰ ਵੀ ਇਹਨਾਂ ਨੇ ਬਹੁਤ ਵੇਟ ਕਰਿਆ ਜੀ, ਨਹੀਂ ਦਿਨ ਚ ਸਾਰੇ ਐਨੀਵਰਸਰੀ ਮਨਾ ਲੈਂਦੇ, ਆਪਣੇ ਕੇਕੂ ਕੱਟ ਲੈਂਦੇ, ਰਾਤ ਦੇ ਵੱਜਣ ਵਾਲੇ ਜੀ ਨੌ ਤੇ
ਉਹ ਨਹੀਂ, ਉਹ ਦੇਖੋ ਜੀ, ਕਹਿਣ ਦੀਆਂ ਗੱਲਾਂ ਕਹਿਣ ਦੀਆਂ ਗੱਲਾਂ ਦੇਖੋ, ਚਾਹੇ ਤੁਸੀਂ ਦਸ ਵਜੇ ਆਉਂਦੇ ਚਾਹੇ ਆਉਂਦੇ ਗਿਆਰਾਂ ਵਜੇ, ਕੇਕ ਰੋਟੀ ਤਾਂ ਤੁਹਾਡੇ ਨਾਲੇ ਖਾਣੀ
ਕੇਕ ਤਾਂ ਤੁਹਾਡਾ ਹੈ। ਪਰ ਇੱਕ ਗੱਲ ਇਹਨਾਂ ਦੀ ਮੈਨੂੰ ਇਹਨਾਂ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਇਹਨਾਂ ਨੇ ਮਿਹਨਤ ਕਰੀ, ਘਰੇ ਸਾਰਾ ਸਮਾਨ ਤਿਆਰ ਕਰਿਆ ਵਾ।
ਹੈ।
ਤੁਸੀਂ ਵੀਡੀਓ ਦੇ ਵਿੱਚ ਦੇਖ ਲੈਣਾ ਵੀ ਅਸੀਂ ਸਾਡੇ ਢਿੱਡ ਦੇ ਵਿੱਚ ਕਿਆ ਕਿਆ ਸਮਾਨ ਜਣਾ ਰਹੇ ਹੋਏ, ਟੀ ਸ਼ਰਟ ਪਾੜ ਕੇ ਬਾਹਰ ਨਿਕਲਣ ਨੂੰ ਹੁਣ ਤਿਆਰ ਹੈ
ਮੈਂ ਤਾਂ ਸੁਣਿਆ ਸੀ ਕਿ ਤੁਸੀਂ ਸਲਿਮ ਹੋ ਸੀ, ਮੋਟੇ ਆ।
ਹੈਂ। ਵੀ ਉਹ ਗੱਲ ਦੀ ਗੱਲ ਮੈਂ ਤਾਂ ਪਹਿਲਾਂ ਵੀਡੀਓ ਤੇ ਘਰ ਤੇ ਕਹਿ ਕੇ ਤੁਰਿਆ ਪਿਆ ਵੀ ਜਿਉਂ ਜਿਉਂ ਗਰਮੀਆਂ ਚੜੀ ਜਾਂਦੀਆਂ ਸਾਡਾ ਢਿੱਡ ਵੀ ਬਾਹਰ ਨੂੰ ਚੜੀ ਜਾਂਦੇ ਆ, ਹੁਣ ਕੱਪੜੇ ਖੁੱਲੀ ਜਾਂਦੇ, ਪਹਿਲਾਂ ਜਿੱਪਾ ਜੁੱਪਾ ਲਾ ਕੇ ਆਏ ਬੰਦ ਕਰੇ ਹੁੰਦੇ, ਹੁਣ ਇਹ ਬਾਹਰ ਨੂੰ ਕੋਈ ਕਮੈਂਟ ਵੀ ਜਣਾ ਜਿਹੜੀ ਵੀਡੀਓ ਆਪਾਂ ਨੇ ਕਿਹੜੀ ਛੱਡੀ ਵੀ ਤੀ ਹੁਣ ਵਾ ਭਾਂਬਰੀ ਵਾਲੀ ਛੱਡੀ ਵੀ ਤੀ, ਉਹਦੇ ਤੇ ਕਿਸੇ ਨੇ ਕਮੈਂਟ ਕਰਿਆ ਵਾ, ਕਹਿੰਦੇ ਕਿਆ ਵੀ ਕਿਆ ਖਾ ਜਿਹੜੇ ਭਾਈ ਜਿਹੜੇ ਮੋਟੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਹਾਲਾਤ ਕਿਆ ਹੈ, ਕਿਆ ਕਿਆ ਅਸੀਂ ਕਰਦੇ ਇਹਨਾਂ ਨੂੰ ਘਟਾਉਣ ਵਾਸਤੇ, ਪਰ ਘਟਦੇ ਨਹੀਂ ਹੈਗੇ।
ਕਹਿੰਦੇ ਖਾ ਖਾ ਕੇ ਮੋਟੇ ਹੋ ਗਏ, ਸਾਨੂੰ ਵੀ ਦੱਸ ਦੋ।
ਘਟਣ ਕੁਛ ਸਾਡੇ ਰਿਸ਼ਤੇਦਾਰ ਨਹੀਂ ਦਿੰਦੇ, ਕੁਛ ਅਸੀਂ ਆਪ ਨਹੀਂ ਘਟਣ ਦਿੰਦੇ ਹੈਗੇ।
ਆਵੇ ਸੁੱਕੀ ਹੱਡੀ ਪਾਈ ਆ।
ਨਹੀਂ ਰਿਸ਼ਤੇਦਾਰ ਨਹੀਂ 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 ਰਿਸ਼ਤੇਦਾਰ ਤਾਂ ਤੁਹਾਨੂੰ ਕਹਿੰਦੇ ਆ ਬਾਈ ਜੀ, ਜੋ ਨਾਰਮਲ ਖਾਣਾ ਪਾਓ ਖਾਓ।
ਰਿਸ਼ਤੇਦਾਰ ਤਾਂ ਰੋਜ਼ ਬੁਲਾਉਂਦੇ।
ਹੁਣ ਬਾਈ ਤੈਂ ਹੁਣ ਮੇਰੀ ਗੱਲ ਹੈ, ਤੈਂ ਹੁਣ ਜਾਣਾ ਰੋਪੜ ਨੂੰ, ਚੱਲ ਬਾਈ ਅੱਜ ਕੋਈ ਖਾਏ ਨਹੀਂ ਹੈ
ਉਹ ਖਾਂਦੇ ਆ ਮਤਲਬ ਇਹ ਇਹ ਰੋਪੜ ਰੋਪੜ ਵਾਲਾ ਭਾਈ ਮੈਂ ਆ ਦੇਖੋ ਬੰਨੇ ਹੱਥ, ਮੈਂ ਤਾਂ ਇਹਨਾਂ ਨੂੰ ਵੀ ਹੱਥ ਬੰਨ੍ਹਦਾ ਜਾਂ ਰੋਪੜ ਨੂੰ ਜਾਂਦਾ ਨਾ।
ਸੁੱਤਾ ਪਿਆ ਵੀ ਪਨੀਰ ਟਿੱਕਾ ਪਨੀਰ ਟਿੱਕਾ ਕਰਦਾ।
ਲੈ ਦੱਸ, ਹਾਂ ਇਹ ਕਹਿੰਦਾ ਨਾਰਮਲ ਖਾਣਾ
ਪਾਪਾ
ਆਲੇ ਕਹਿੰਦਾ ਨਾਰਮਲ ਖਾਣਾ।
ਹੈ, ਨਾਰਮਲ ਖਾਣਾ
ਇੱਕ ਗੱਲ ਆ ਸੰਦੀਪ, ਜਿਹੜਾ ਪਨੀਰ ਟਿੱਕੇ 'ਚ ਸਵਾਦ ਆ ਉਹ ਮਲਾਈ ਚਾਪ 'ਚ ਹੈ ਹੀ ਨਹੀਂ।
ਹਾਂ, ਨਹੀਂ, ਇੱਕ ਗੱਲ ਹੋਰ, ਪਰੌਂਠੇ ਲੈਣ ਲੱਗਿਆ ਡਰਦਾ ਨਹੀਂ, ਕਹਿੰਦਾ ਮੈਂ ਡਰਦਾ ਕਿੱਥੇ ਜਾ ਕੇ ਮਿਲਦੇ ਹੀ ਨਹੀਂ ਗਾ, ਤਾਂ ਮੁੜੇ ਉਹਨੂੰ।
ਹਾਏ ਹਾਂ
ਕੁੰਦਨ ਦਾ ਪਰੌਂਠਾ।
ਕੁੰਦਨ
ਮੈਂ ਤੁਹਾਨੂੰ ਦੱਸਦਾ ਜੀ, ਸੀਗੇ ਤੇ ਐਤਵਾਰ ਨੂੰ ਦੌਲ ਸਾਹਿਬ ਮੱਥਾ ਟੇਕਣ, ਇਹਨਾਂ ਨੇ ਰਾਤ 'ਚ ਗਰਾਰੀ ਫਸਾ ਲਈ ਵੀ ਚਲੋ ਆਲੂ ਵਾਲੇ ਪਰੌਂਠੇ ਅੱਜ ਲੈ ਜਾਂਦੇ ਆ। ਐਤਵਾਰ ਸੀ, ਉਹ ਸਾਜਰੇ ਸੀ ਅੱਠ ਵਜੇ ਨੂੰ ਵਾਪਸ ਆ ਗਏ ਘਰ, ਅੰਮ੍ਰਿਤ ਵੇਲੇ ਮੱਥਾ ਟੇਕਣ ਗਏ ਸੀ। ਮੈਂ ਚੱਲ ਲੈ ਚੱਲਦਾ, ਉਹ ਵਿਚਾਰਾ ਕਹਿੰਦਾ ਵੀ ਐਤਵਾਰ ਕਰਕੇ ਨੌ ਵਜੇ ਦੁਕਾਨ ਖੁੱਲ੍ਹਦੀ, ਵੀ ਜੇ ਤਾਂ ਇਹਨਾਂ ਦੀ ਕਹਿਣਾ ਮੰਨ ਲਿਆ ਮੈਂ ਤਾਂ ਬੁਰਾ, ਜੇ ਮੈਂ ਨਾ ਮੰਨਦਾ ਤਾਂ ਦੂਏ ਪਾਸੇ ਨੂੰ ਇਹਨਾਂ ਨੇ ਮੂੰਹ ਬੁਲਾ ਕੇ ਰੱਖਣਾ ਵੀ ਸਾਨੂੰ ਪਰੌਂਠੇ ਨਹੀਂ ਦਵਾ ਕੇ ਲਿਆਉਂਦੇ।
ਨਹੀਂ ਗੱਲ ਨਹੀਂ ਗੱਲ ਐ ਸੀ, ਮੈਂ
ਉਹ ਛੱਡੋ ਯਾਰ, ਇਹ ਕਿ ਇਹਨਾਂ ਦੇ ਕੋਈ ਇਹਨਾਂ ਦਾ ਕੋਈ ਗੁਰਪੀਰ ਹੈ ਕੋਈ ਇਹਨਾਂ ਦਾ?
ਸੁਣੋ ਤਾਂ ਸੀ, ਮੈਂ ਨਾ ਜੀ ਆਪਣੀ ਪੁੱਛਿਆ ਤਾਂ ਜਠਾਣੀ ਨੂੰ, ਮੈਂ ਕਿਹਾ ਵੀ ਦੀਦੀ ਆਪਾਂ ਆਲੂ ਵਾਲੇ ਪਰੌਂਠੇ ਲੈ ਚੱਲਦੇ ਆ ਕੁੰਦਨ ਦੇ, ਠੀਕ ਆ?
ਹਾਂ, ਓਏ ਉਹਦੇ ਪਰੌਂਠੇ ਦੀ ਗੱਲਾਂ ਕਰ ਰਹੀ, ਤੁਸੀਂ ਕਿਹੜੀ ਕਿੱਸਾ ਦੇਣ ਤੇ ਪੈ ਗਏ?
ਤੇ ਦੀਦੀ ਕਹਿੰਦੀ ਨਹੀਂ, ਚਲੋ ਮੈਂ ਚੁੱਪ ਹੋ ਗਈ। ਵੀ ਕਿਸੇ ਕਹਿੰਦੇ ਗੇਰੇ ਉੱਧਰ ਨੂੰ ਪਾ ਲਿਆ।
ਤੁਸੀਂ ਮੇਰੇ ਨਾਲ ਪਹਿਲਾਂ ਗੱਲ ਕਰੀ ਮਾਂ ਵੀ ਜੇ ਮੈਂ ਹੁਣ ਨਾ ਲੈ ਕੇ ਗਿਆ ਤਾਂ ਆਪਾਂ ਛੱਡੋ ਯਾਰ, ਆਹ ਕੰਮ ਕਰਨੇ ਪਰੌਂਠੇ ਸਾਲਾ ਜਿੰਨੇ ਮਰਜ਼ੀ ਬਣਾ ਕੇ, ਸਾਨੂੰ ਰੱਬ ਨੇ ਦਸ ਉਂਗਲੀ ਦਿੱਤੇ ਆ, ਦੋ ਦੋ ਹੱਥ ਦਿੱਤੇ, ਪਰੌਂਠੇ ਬਣਾਓ ਖਿਲਾਓ ਨਾਲੇ ਸਾਨੂੰ ਖਿਲਾਓ।
ਖਾ ਤਾਂ ਲੈ ਤੇ ਫਿਰ ਕਦੇ ਮੁੱਠੀਆਂ ਵਾਲੇ।
ਉਹੀ ਬਸ ਗੱਲਾਂ ਮਾਰੀ ਜਾਂਦੀਆਂ ਬੈਠੀ ਆਏ।
ਟਿੱਕਾ ਕਰਦਾ।
ਉਹ ਬਾਈ ਮੈਂ ਮੰਗਦਾ ਸੌਰੀ, ਮੈਂ ਤਾਂ ਰੋਪੜ ਦਾ ਪੰਗਾ ਹੀ ਲੈ ਲਿਆ। ਮੈਂ ਮੰਗਦਾ ਜੀ ਸੌਰੀ।
ਨਹੀਂ ਕਦੇ ਆਪਾਂ ਕੁੜੀ ਨੇ ਮੁੱਠੀਆਂ ਵਾਲੇ ਪਰੌਂਠੇ ਬਣਵਾਏ ਆ ਜਦੇ ਮੇਰੇ ਤੇ।
ਕਿਹੜੀ ਗੱਲ
ਓਏ ਯਾਰ, ਐ ਤਾਂ ਮੇਰੀ ਗੱਲ ਸੁਣ,
ਬਾਈ, ਛੱਡ ਦੋ ਪਰੌਂਠਿਆਂ ਨੂੰ, ਛੱਡ ਦੋ
ਛੱਡ ਦੋ ਛੱਡ ਦੋ ਪਰੌਂਠੇ ਪਰੌਂਠੇ ਛੱਡ ਦੋ।
ਛੱਡ ਦੋ ਹੁਣ। ਆ ਬੀਬੀ ਨੂੰ ਪੁੱਛੋ, ਬੀਬੀ ਨੂੰ ਕਿਆ ਹੋਇਆ ਹੋਇਆ।
ਹਾਂ,
ਬੀਬੀ ਦੀ ਗੱਲ ਸੁਣੋ। ਨਹੀਂ ਬੀਬੀ, ਦੇਖਿਓ ਦੇਖਿਓ, ਸਾਰੇ ਸੁਣਿਓ, ਬੀਬੀ ਕਿਆ ਕਹੂਗੀ। ਬੀਬੀ, ਕਿਆ ਖਾਣਾ ਚਾਹੀਦਾ ਤੇਰੇ ਹਿਸਾਬ ਦੇ ਨਾਲ?
ਮੇਰੇ ਹਿਸਾਬ ਦੇ ਨਾਲ ਤਾਂ ਧੀਏ ਆਪਣੀ ਦਾਲ ਰੋਟੀ ਖਾਓ।
ਅੱਜ ਮੈਂ ਦਾਲ ਰੋਟੀ ਬਣਾਈ ਹੈ।
ਅੱਜ ਕੱਲ੍ਹ ਬਿਮਾਰੀਆਂ ਬਹੁਤ ਚੱਲੀਆਂ ਵੀਆਂ, ਇਹ ਚੀਜ਼ਾਂ ਤਾਂ ਖਾਣੀਆਂ ਨਹੀਂ ਚਾਹੀਦੀਆਂ।
ਉਹ ਕਹਿੰਦਾ ਵੀ ਸੁੱਖੀ ਮਿੱਸੀ ਮਿਲ ਜਵੇ ਉਹੀ ਬਹੁਤ ਆ, ਉਹੀ ਹਾਜ਼ਮ ਹੋ ਜਵੇ ਉਹ ਵੀ।
ਉਹੀ ਹਾਲ ਹੋਵੇ,
ਹਾਂ, ਜੇ ਉਹ ਵੀ ਨਾ ਹਾਜ਼ਮ ਹੋਈ ਫਿਰ ਖਾਏ ਨਾ ਖਾਏ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ।
ਨੂਨ ਦਾ ਖਾਣੇ ਕੋਈ ਖਰਾਬ ਨਹੀਂ।
ਹਾਂ ਹਾਂ, ਗੱਲ ਤਾਂ ਇਹ ਹੈ।
ਜਿਹੜੀਆਂ ਆਪਾਂ ਉਰੀਆਂ ਪਰੀਆਂ ਚੀਜ਼ਾਂ ਖਾਂਦੇ, ਇਹ ਨਹੀਂ ਮੇਰੇ ਮੈਨੂੰ ਪਸੰਦ ਨਹੀਂ ਹੈਗੀਆਂ।
ਇਹ ਬੀਬੀ ਆਪਣੇ ਨਾਲੋਂ ਵਿੱਕੀ ਗਈ ਆ।
ਤੇ ਬੀਬੀ ਐ ਉਮਰ ਚ ਆ ਕੇ ਸਾਰਿਆਂ ਦੇ ਨਾ ਪਸੰਦ ਹੋ ਜਾਂਦੀ ਆ ਜਿਹੜੀ ਤੇਰੀ ਉਮਰ ਆ।
ਉਹ ਨਹੀਂ, ਇੱਕ ਗੱਲ ਆ, ਸ਼ੁਰੂ ਤੋਂ ਮੈਂ ਤਾਂ ਜੱਦੀ ਦੇਖਦੀ ਆਈ ਆ, ਜਦ ਤੇ ਮਤਲਬ ਸੋਝੀ ਸੰਭਾਲੀ ਆ, ਸਾਡੀ ਬੀਬੀ ਨੇ ਤਾਂ ਤਲੀਆਂ ਹੋਈਆਂ ਚੀਜ਼ਾਂ ਖਾਧੀਆਂ ਹੀ ਨਹੀਂ, ਜੇ ਤੂੰ ਸੱਚੀ ਪੁੱਛੇ।
ਹੈਂ,
ਮੈਂ
ਉਹ ਤਾਂ ਹੀ ਉਮਰ ਐ ਉਮਰ ਚ ਤੁਰਦੀ ਫਿਰਦੀ ਵੀ ਤਾਂ ਹੀ ਆ।
ਹਾਂ, ਸਾਨੂੰ ਗਾਲਾਂ ਕੱਢਦੀ ਹੁੰਦੀ ਸੀ, ਕਿਆ ਡੱਡੂ ਜਿਹਾ ਖਾਈ ਜਾਂਦੀ।
ਪਾਪਾ ਜੀ ਉਹ ਕਹਿੰਦਾ, ਪਾਪਾ ਜੀ ਵੀ ਤਾਂ ਐ ਤਲੀਆਂ ਹੋਈ ਚੀਜ਼ਾਂ ਨੂੰ ਮੰਨਦੇ ਨਹੀਂ ਹੈਗੇ ਵੀ ਇਹ ਕੁਝ ਨਹੀਂ ਬਾਹਰ ਦਾ ਖਾਣਾ ਹੋਵੇ, ਉਹ ਵੀ ਤਾਂ ਹੀ ਤੁਰਦੇ ਫਿਰਦੇ ਆ।
ਹਾਂ, ਪਾਪਾ ਜੀ ਵੀ ਨਹੀਂ ਖਾਂਦੇ, ਪਾਪਾ ਜੀ ਵੀ ਨਹੀਂ ਖਾਂਦੇ।
ਖਾਣੀ ਨਹੀਂ
ਜਿਹੜੇ ਭਾਈ ਹੁਣ ਸਿਆਣੇ ਖਾਈ ਪੀ ਜਾਂਦੇ ਆ, ਕੋਈ ਕੋਈ ਬਦ ਹਾਜ਼ਮੀ ਦੀ ਗੋਲੀ ਚੱਲਦੀ ਆ, ਕਿਸੇ ਦੀ ਖਾਲੀ ਪੇਟ ਵਾਲੀ ਗੋਲੀ ਚੱਲਦੀ ਆ, ਕਿਸੇ ਦਾ ਸ਼ੂਗਰ, ਕਿਸੇ ਦਾ ਬੀਪੀ।
ਮੇਰਾ ਤਾਂ ਨਾ ਅੱਖਾਂ ਐ ਖੜੀਆਂ ਨੇ ਵੀ ਚਰਨਜੀਤ ਨੂੰ ਇਹ ਦੇਖੀ ਜਾ।
ਚਲੋ ਟਾਵਰ ਬਾਈ ਪੂਰੀ। ਹੁਣ ਤੁਹਾਨੂੰ ਮਿਲਦੇ ਨਹੀਂ ਸੀ ਇੱਥੇ ਆਪਣਾ ਉਰੇ ਰੱਖੂਗਾ ਜੀ ਕੇਕ, ਕਿਰਪਾਨ ਲਿਆਉਂਦੀ ਕੱਟਣ ਨੂੰ
ਕੇਕ ਕੂਕ ਰੱਖਣਾ ਹੀ
ਨਹੀਂ, ਕਿੱਥੇ ਕਿੱਥੇ ਨਾ ਇੱਥੇ
ਕਿਰਪਾਨ ਇੱਥੇ ਰੱਖਾ, ਇੱਥੇ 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 ਮਿਲਦੇ ਨਹੀਂ ਹੁਣ ਤੁਹਾਨੂੰ ਕੇਕ ਕਟਿੰਗ ਦਾ ਟਾਈਮ ਮਿਲਦੇ। ਸਾਡੀਆਂ ਗੱਲਾਂ ਤਾਂ ਮੈਂ ਕਹਿੰਦਾ ਜੇ ਸਾਰੀ ਰਾਤ ਅਸੀਂ ਨਾ ਇਹਨਾਂ ਨੂੰ ਚੁੱਪ ਕਰਾਈਏ ਦੋਹਾਂ ਜਣੀਆਂ ਨੂੰ, ਬੀਬੀਆਂ ਨੂੰ, ਇਹ ਨਾ ਗੱਲਾਂ ਮੁੱਕਣ ਦੇ।
ਇਹਨਾਂ ਨੇ ਨਹੀਂ ਹੋਣੀ।
ਉਹਦੇ ਲੈ ਕੇ ਕਹਿੰਦੇ
ਇਹਨਾਂ ਨੇ ਪਰੌਂਠੇ ਵਾਲੀ ਰੀਲ ਪਾ ਲਈ ਤੇ ਉਹ ਇੱਕ ਘੰਟੇ 'ਚ ਨਿਬੜ ਦਿੱਤੀ ਮੈਂ ਤਾਂ
ਫੇਰ ਸਾਰੇ ਕਰਦੇ ਆ ਦੋ ਫੇਰ ਪਾਤਾ।
ਆ ਦੇਖ, ਆ ਦੇਖ ਲਓ ਜੀ, ਹੁਣ ਹੁਣ ਦੇ ਦਿਓ ਜੀ ਕਮੈਂਟ, ਭਾਈ ਕਿਆ ਕਰੂਗਾ ਲੈ।
ਇਹ ਕੁਰਸੀ ਵੀ ਉਹ ਹੁਣ ਮੇਰੀ ਗੱਲ, ਉਹ ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਤਾਂ ਸੁਣੋ ਹੁਣ, ਉਂਗਲੀ ਨਹੀਂ ਟੁੱਟਣੀ, ਕੁਰਸੀ ਵੀ ਨਾਲ ਟੁੱਟਣੀ, ਸਾਰੀ ਹਿੱਲਦੀ ਐ ਨਾਲ।
ਇਹ ਚਾਹੁੰਦਾ ਹੈ, ਇਹ ਚਾਹੁੰਦਾ ਹੈ, ਚਾਹੁੰਦਾ।
ਚਲੋ ਮਿਲਦੇ ਜੀ ਤੁਹਾਨੂੰ ਕੇਕ ਕਟਿੰਗ ਦੇ ਟਾਈਮ।
ਉਹ ਦੁਬਾਰਾ ਦੁਬਾਰਾ ਦੇਖ ਲਾ, ਆ ਲੱਗ ਚੱਲ ਗਿਆ। ਦੁਬਾਰਾ ਲਾ ਕੇ ਦੇਖ ਲੈ ਫੇਰ ਇੱਕ ਵਾਰ, ਸ਼ਾਇਦ ਚੱਲੇ ਜੂਵੇ।
ਉਹ ਯਾਰ ਬੰਬੇ ਬਾਜੂ ਹੁਣ
ਕਰਨਾ
ਖਾ ਲੈ, ਖਾ ਲੈ ਪੁੱਤ, ਖਾ
ਕਰਨਾ
ਕਰ ਵੇਟ
ਲੈ।
ਹੈ ਨਹੀਂ, ਹੈ ਨਹੀਂ, ਹੈ ਨਹੀਂ।
ਕਰ, ਨਹੀਂ ਇੱਕ ਟਰਾਈ ਕਰ, ਇੱਕ ਵਾਰ ਹੋਰ ਕਰ ਟਰਾਈ। ਇਹ ਹੋ ਜਾਂਦਾ ਹੁੰਦਾ ਕਈ ਦਫਾ, ਕੋਈ ਵੱਡੀ ਗੱਲ ਨਹੀਂ ਹੈਗੀ, ਸੰਘਰਸ਼
ਸੰਘਰਸ਼ ਜਾਰੀ ਰੱਖੋ।
ਜਾਣ ਕੇ ਤੁਹਾਡੀ ਤੁਹਾਡੀ ਜ਼ਿੰਦਗੀ 'ਚ ਲੜਾਈ ਨਹੀਂ ਹੈਗੀ, ਤੁਹਾਡੇ 'ਚ ਜ਼ਿਆਦਾ ਪਿਆਰ ਆ।
ਜਾਰੀ ਰੱਖਣਾ ਚਾਹੀਦਾ। ਹਾਲਾ ਚੱਲ ਪਿਆ, ਦੇਖਿਆ।
Happy
happy birthday ਜੀ ਪੁੱਤ, ਹੈਪੀ ਮੈਰਿਜ ਐਨੀਵਰਸਰੀ। ਹਾਂ, ਸਾਲਗਿਰਾ, ਬਾਰ੍ਹਵੀਂ ਸਾਲ
ਹੈਪੀ ਬਰਥਡੇ।
ਉਹ ਬੰਦ ਨਹੀਂ ਹੁੰਦੀ।
ਬਹੁਤ ਬਹੁਤ ਮੁਬਾਰਕ, ਪਰਮਾਤਮਾ
ਕਹਿੰਦੀ ਜ਼ਿਆਦਾ ਹੀ।
ਤੁਹਾਨੂੰ ਬਹੁਤ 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 ਜੀ,
ਚੜ੍ਹਦੀ ਕਲਾ ਚ ਰੱਖੇ ਤੁਹਾਨੂੰ, ਠੀਕ ਹੈ ਨਾ?
ਆ ਗਈ ਬੰਦ।
ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਤੁਸੀਂ ਆਏ ਬੜੀ ਖੁਸ਼ੀ ਮਿਲੀ।
ਹਾਂ, ਇਸੇ ਤਰ੍ਹਾਂ ਹਰ ਸਾਲ ਖੁਸ਼ੀਆਂ ਭਰਿਆ ਤੁਹਾਡੇ ਵਿੱਚ ਰਹੇ ਆ ਪੂਰਾ, ਤੁਹਾਡੇ ਆਪਸੀ ਸੰਬੰਧ ਜਿਹੜੇ ਬਹੁਤ ਸੋਹਣੇ ਰਹਿਣ, ਖੁਸ਼ ਰਹੋ ਸਾਰੇ ਜਣੇ ਤੁਸੀਂ। ਤੇ ਬਾਕੀ ਸਾਰੇ ਰਿਸ਼ਤੇਦਾਰ ਆਏ ਵਾ, ਸਾਰਿਆਂ ਦਾ ਧੰਨਵਾਦ ਜਿਹੜੇ ਪਹੁੰਚੇ ਆ। ਮੈਂ ਇਹਦੇ ਵਾਸਤੇ ਕਰਨ ਦਾ ਜੀ ਧੰਨਵਾਦ, ਕਿਉਂਕਿ ਮੈਂ ਨਾ
ਨਾ ਜੀ, ਧੰਨਵਾਦ ਤੁਹਾਡਾ ਸਾਰਿਆਂ ਦਾ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ
ਹਾਂ,
ਨਾ ਮੈਂ ਮੈਂ ਤੁਹਾਨੂੰ
ਧੰਨਵਾਦ।
ਤਾਂ ਖੁਸ਼ੀ ਹੋਈ ਹੈ।
ਪਤਾ ਮੈਂ ਥੋੜਾ ਲੀਡਰ ਬੰਦਾ ਹੋਣ ਕਰਕੇ ਥੋੜਾ ਜਿਹਾ ਮੈਨੂੰ ਆਦਤ ਆ ਬੋਲਣ ਦੀ।
ਅੱਛਾ ਅੱਛਾ,
ਤੇ ਹੁਣ ਆਪਾਂ ਕੇਕ ਲੱਗੇ ਨੀ ਜੀ ਕੱਟਣ।
ਕੇਕ ਲੱਗੇ ਆ ਜੀ ਜੀ ਕੱਟਣ
ਕੇਕ ਲੱਗੇ ਆ ਜੀ ਕੱਟਣ।
ਦੇਖ ਲਓ ਜੀ ਇਹਨੂੰ, ਇਹਨੂੰ ਦੇਖ ਲਓ ਜੀ, ਕਹਿੰਦੇ ਭੁੱਖ ਬਹੁਤ ਲੱਗੀ ਹੋਈ ਆ।
ਹੈਂ। ਨਹੀਂ ਵੀ ਦੇਖੋ ਪ੍ਰਸ਼ਾਦ ਦੇਖੋ, ਟਾਈਮ ਦੇਖੋ, ਪਹਿਲਾਂ ਗੱਲ ਹੋਈ ਸੀ, ਹਾਂ ਆਪਣੀ ਗੱਲ ਹੋਈ ਸੀ ਪਹਿਲਾਂ ਵੀ ਆਪਾਂ ਨੇ ਨੌ ਵਜੇ ਰੋਟੀ ਖਾ ਲੈਣੀ, ਸਵਾ ਨੌ ਹੋ ਚੱਲੇ,
ਹਾਂ, ਟਾਈਮ ਤਾਂ ਨੌ ਵੱਜ ਗਏ। ਹੁਣ ਗੱਲ ਸੁਣੋ ਜੀ ਮੇਰੀ, ਤੁਸੀਂ ਕਿਆ ਕਿਹਾ ਤਾਂ ਵੀ ਅਸੀਂ ਫ੍ਰੀ ਹੋ ਕੇ ਆਏ ਹਾਂ, ਵੀ ਹੁਣ ਅਸੀਂ ਖੁੱਲੇ ਟਾਈਮ ਨਾਲ ਕੱਟਾਂਗੇ, ਟੈਨਸ਼ਨ ਨਾ ਲਓ।
ਖੁੱਲੇ ਟਾਈਮ ਨਾਲ। ਭੁੱਖ ਨਹੀਂ ਭੁੱਖ ਨਹੀਂ ਰੋਕਣੀ ਆਪਾਂ ਨੇ,
ਚਲੋ ਹੁਣ ਚਲੋ ਤਿਆਰ ਤਿਆਰ ਤੇ ਤਿਆਰ ਲਈ।
ਤੂੰ ਕਰ ਲਓ।
ਟੈਨਸ਼ਨ ਫਰੀ ਤਾਂ ਹੈਗੀ।
ਚਲੋ ਆਇਓ ਜੀ, ਆਇਓ, ਚਲੋ ਬਈ, ਚਲੋ ਬਈ, ਆਇਓ ਆਇਓ ਆਇਓ,
ਭਾਬੀ ਵੀਰੇ
Happy marriage anniversary.
ਬਸ ਬਸ ਬਸ
ਆਏ ਹੋਏ ਜੀ, ਮੈਰਿਜ ਐਨੀਵਰਸਰੀ।
ਬਸ ਬਸ,
ਚਲੋ ਜੀ।
ਲਓ ਬਈ ਬਈ ਆਇਆ ਮੈਂ ਮੂੰਹ ਮਿੱਠਾ ਕਰਾਈਂਗਾ।
ਉੱਠ ਖੜ।
ਲੈ ਬਹੁਤ ਬਹੁਤ ਮੁਬਾਰਕਾਂ ਬਾਈ ਤੈਨੂੰ, ਜਿਉਂਦਾ ਵਸਦਾ ਰਹਿ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ।
ਤੁਹਾਨੂੰ ਵੱਡ ਵੱਡੇ ਜੀ।
ਆਹ ਮੈਂ ਤਾਂ ਕੱਦਾ ਕਹਿਤਾ ਸੁਣ ਲਿਆ।
ਇਹ ਮੂੰਹ ਚ ਆਵੇ ਕਾਲਾ
ਹਾਂ ਹਾਂ ਇਹ ਕਰ ਲਓ ਫਿਰ। ਉਹ ਪੁੱਤ ਮਾੜਾ ਜਿਹਾ ਸਾਈਡ ਹੋ ਜਾ, ਵੀਡੀਓ ਬਣਦੀ ਹੈ, ਮੰਮੀ ਨਾਲ ਕਰ ਲੈਂਦੇ।
ਤਾਂ ਕੌਣ
ਅੱਜ ਆ ਮੇਰਾ ਪੁੱਤ, ਅੱਲਾ ਤੇਰੇ ਵਾਸਤੇ ਹੈਪੀ ਮੈਰਿਜ ਐਨੀਵਰਸਰੀ ਤੈਨੂੰ ਮੈਂ ਖਿਲਾਉਂਦਾ ਲੈ।
ਆ ਲਓ ਜੀ।
ਆ ਮੇਰਾ ਦੁੱਧੂ ਰਹਿ ਗਿਆ ਹਜੇ ਥੋੜਾ ਮੈਂ।
ਹਾਂ ਦੰਦੀ ਉਹਨਾਂ ਵੱਢਦੀ ਕਿਤੇ।
ਲੈ
ਹਾਏ ਹਾਏ,
ਹਾਂ ਲੈ
ਥੋੜਾ ਪਾਓ।
ਕੱਟਾ ਮੂੰਹ ਅੜਦੀ ਆ, ਹੌਲੀ ਹੋਗਾ ਆ ਬਾਈ, ਹੌਲੀ ਹੋਣਾ ਬਾ, ਸਾਰਿਆਂ ਨੇ ਪਾਉਣਾ ਮੂੰਹ ਚ।
ਇਹ ਤਾਂ ਮੈਂ ਹੀ ਖਾ ਲੈਣਾ ਵਾ। ਹਾਂ, ਹੁਣ ਇੱਕ
ਬੱਬਰ ਸ਼ੇਰ ਬਣੀ ਕਰਦਾ।
ਪਰ ਮੈਨੂੰ ਵੀ ਪਾਵਰ
ਓਏ ਨਾ ਯਾਰ, ਲੈ ਉਹ ਬਾਈ ਮਿੱਠਾ ਮੂੰਹ ਤਾਂ ਕਰਾਈ ਜਾਓ, ਆਪ ਤਾਂ ਕਰਕੇ ਭੱਜੀ ਜਾਂਦੇ ਹੋ
ਇੱਧਰ ਵੀ ਪਾ ਦੇ, ਇਹ ਮੇਰੇ ਪੁੱਤ ਨੂੰ ਪਾਈ।
ਇਹ ਸੰਦੀਪ ਭੈਣੇ
ਜੀ।
ਕਰਾਂਗੀ ਮੈਂ।
ਮੇਰੇ ਤੇ ਕਰਾਓ ਮੂੰਹ ਮਿੱਠਾ।
ਮੈਂ ਤਾਂ ਲਿਆਓ ਲਿਆਓ।
ਉਹ ਕਰ ਲਓ, ਕਰ ਲਓ।
ਹਾਂ ਭਾਈ ਜਿਉਂਦੇ ਰਹੋ।
ਐਕਣੇ ਚਾਹੀਦਾ, ਦੇਸੀ ਜਿਹਾ ਕੰਮ ਚਾਹੀਦਾ, ਕੋਈ ਚਮਚੇ ਚਮਚਿਆਂ ਦੀ ਲੋੜ ਨਹੀਂ ਹੈਗੀ।
ਖਾ ਜਾ ਬੀਬੀ।
ਆ ਦੇਖ, ਆ ਦੇਖ ਇੱਧਰ।
ਉਹ ਤਾਂ ਖਾਲੀ ਵੀ ਕਰ।
ਆਹ ਲੋਟ ਕਰਿਆ ਵਾ ਕੰਮ ਆ ਸਾਡੀ ਪੰਗ ਨੇ ਨਾ ਸਿੱਧਾ ਹੀ ਕੰਮ ਕਰਿਆ ਵਾ ਸ਼ੁਰੂ।
ਚਮਚੇ ਮੁੱਕ ਗਏ।
ਇਹ ਕਹਿੰਦੀ ਮੈਨੂੰ ਲੋਟ ਲੱਗਿਆ ਵਾ ਕੰਮ ਦਾ, ਇਹਦਾ ਹੁਸ਼ਬਰੀ ਦਾ ਲੋਟ ਲੱਗਿਆ ਵਾ ਕੰਮ ਆਪਣਾ ਚੱਲ ਪਿਆ ਪ੍ਰੋਸੈਸ।
ਮੈਨੂੰ ਦਿਖਾਉਂਦੇ ਮੈਂ ਮੂੰਹ 'ਚ ਹੈਗਾ ਮੇਰੇ।
ਕਰਨਾ ਹਾਂ, ਚੱਕ ਲੈ ਵੀ, ਚੱਕ ਲੈ,
ਖਾ ਲਾ, ਖਾ ਲਾ, ਖਾ ਲਾ।
ਮੈਂ ਰੱਖ ਦੇ, ਫੜਾ ਦੇ, ਫੜਾ ਦੇ, ਦੇ ਦੇ ਬਸ।
ਮੈਨੂੰ ਖਾਣ ਦੀ ਅਕਲ ਨਹੀਂ, ਮੇਰਾ ਮੂੰਹ ਲਿਬੜ ਗਿਆ। ਮੈਨੂੰ ਖਾਣ ਦੀ ਅਕਲ ਨਹੀਂ, ਮੇਰਾ ਮੂੰਹ ਜਾਤੀ ਲਿਬੜ ਗਿਆ।
ਆ ਜਾਓ ਬੀਬੀ। ਆ ਜਾਓ।
ਚਲੋ ਵੀ ਹੁਣ ਉਹ ਕਰੋ ਵੀ, ਕਰੋ ਕਰੋ।
ਉੱਠ ਮਾੜਾ ਬਿੱਟੂ ਮਾੜਾ
ਹੋਰ ਪਾਓ ਭਾਈ ਜਿਹਦੇ ਪਾਉਣੀ ਆ।
ਆ ਚਮਚਾ ਦੇ ਦੇ।
ਆ ਵੀਰੇ ਮੂੰਹ
ਕਰ ਹਾਂ ਤਾਂ ਇੱਧਰ ਆ ਜਾ,
ਚਮਚਾ ਮੈਂ ਕੱਢ ਕੌਲੀ ਤੇ ਕੱਢ ਲਾ।
ਗੁਰਪ੍ਰੀਤ, ਇਹਦੇ ਵਿੱਚ ਪਾ ਦੇ।
ਅਹ ਡੈਡੀ ਦਾ ਲੋਟ ਕਰ ਲੈਣਾ।
Thank you.
ਸ਼ਾਬਾਸ਼।
ਸ਼ੁਭੂ ਨੇ ਮੂੰਹ ਵੀ ਲੱਗ
ਹਾਂ, ਇਹ ਬਹੁਤ ਵਧੀਆ।
ਟਾਈਮ ਹੀ ਹੈ।
ਸ਼ੁਭੂ ਸਾਡਾ ਸ਼ੁਭੂ ਹੈ, ਸਾਡਾ ਸੋਹਣਾ ਕਾਕਾ ਸ਼ੁਭੂ ਹੈ।
ਹਾਂ, thank you.
ਉਹ ਲਾਣੇਦਾਰ ਤੁਹਾਡਾ ਪਿੱਛੇ ਹੀ ਰਹਿ ਗਿਆ, ਇੱਥੇ ਖੜਾ ਸੋਚੀ ਜਾਂਦਾ, ਕਹਿੰਦਾ ਮੈਂ ਮੂੰਹ ਮਿੱਠਾ ਕਰਾਵਾਂ ਕਿ ਰਹਿਣ ਦਾ।
ਨਹੀਂ, ਐਨੇ ਥੋੜੇ ਥੋੜੇ ਥੋੜੇ
Thank you.
ਆਏ ਨਹੀਂ ਬੋਲੀ ਕਰਦੇ।
ਨਹੀਂ ਨਹੀਂ
ਆ ਫੜੋ ਸ਼ਗਨ, ਇੱਧਰ ਮੂੰਹ ਮਿੱਠਾ ਕਰਾ ਲਾ। ਲਓ ਭਾਈ,
ਨਹੀਂ, ਇੱਕ ਡੇਢ ਬਸ, ਇੱਕ ਤੇ ਕਰ ਲੈ ਬਸ।
ਬਸ
ਠੀਕ ਆ, ਠੀਕ ਆ, ਠੀਕ ਆ, ਬਸ।
ਕਹਿੰਦਾ ਬਾਅਦ ਚ ਲਵਾਂਗੇ ਹਿਸਾਬ ਦਾ।
ਖੁੱਲੇ ਟਾਈਮ ਕਰਾਂਗੇ ਹਿਸਾਬ ਕਿਤਾਬ। ਹੁਣ ਆ ਗਿਆ ਮੇਰਾ ਨੰਬਰ ਮੂੰਹ ਮਿੱਠਾ ਕਰਾਉਣ ਦਾ। ਤੁਮ ਜੀਓ ਹਜ਼ਾਰੋਂ ਸਾਲ।
ਲੈ ਬਾਈ, ਧੰਨਵਾਦ
ਨਹੀਂ, ਮੂੰਹ ਮਿੱਠਾ ਕਰਾਉਣ ਦਾ ਕਿ ਮੂੰਹ ਮਿੱਠਾ ਕਰ- ਕਰਨ ਦਾ?
ਪਹਿਲਾਂ ਤਾਂ ਕਰਾਓ,
ਹੈ।
ਮੂੰਹ ਮਿੱਠਾ ਕਰਾਉਣ ਦਾ ਨਹੀਂ, ਕਰਨ ਦਾ।
ਪਹਿਲਾਂ ਤਾਂ ਮੇਰਾ ਚੈੱਕ ਕਰਨਾ ਹੁਣ ਦਾ ਚੈੱਕ ਕਰਨ ਦਾ ਵੀ ਉਹ ਦਿਓ ਮੈਨੂੰ ਚਮਚਾ ਦੇ ਦਿਓ, ਸਪੂਨ ਮੈਨੇ ਚਮਚਾ ਹੁੰਦਾ।
ਅਸਤਾ ਅਸੀਂ ਤਾਂ ਚਾਰ ਹੱਥਾਂ ਨਾਲ ਚੱਲੂਗੇ ਸਾਰੇ।
ਲੋ ਬਈ, ਵਾਹਿਗੁਰੂ ਭਾਈ ਤੁਹਾਨੂੰ ਰੱਖੇ ਚੜ੍ਹਦੀ ਕਲਾ ਦੇ ਵਿੱਚ,
ਇਹਨੂੰ ਚਮਚਾ ਕਹਿੰਦੇ ਆਪਾਂ।
ਮੈਂ ਮੈਨੂੰ
ਠੀਕ ਹੈ ਵੀ ਤੁਸੀਂ
ਧੰਨਵਾਦ ਬਾਈ।
ਸੰਦੀਪ ਭੈਣ,
ਗੁਰੂ ਘਰ ਜਾਓ, ਮੱਥਾ ਟੇਕੋ, ਸਾਰਿਆਂ ਵਾਸਤੇ ਮੰਗੋ ਦੁਆਵਾਂ ਲੱਭ ਕੇ।
ਹਾਂ,
ਚਲੋ ਬੁੱਗੇ, ਇੱਧਰ ਆਪਣਾ ਕੰਮ ਚੱਲ ਰਿਹਾ ਜੀ, ਇੱਧਰ ਇੱਧਰ
ਆ ਲਓ ਬੁੱਕੇ, ਆ ਲਓ ਬੁੱਕੇ।
ਪਰ ਇਹਦਾ ਦੀ ਕਿਆ ਲੋੜ ਸੀ ਤੁਹਾਨੂੰ ਬਾਈ?
ਇਹ ਕਦੇ ਵੀ ਨਾ ਨਹੀਂ ਕਰੇਗੀ।
ਤੁਸੀਂ ਆ ਕੇ ਇੰਨਾ ਥੋੜਾ ਸੀ।
ਆ ਆ ਲਓ ਜੀ, ਮੇਰੇ ਮੇਰੇ ਗਰੀਬ ਵਾਸਤੇ ਥੋੜਾ ਜਿਹਾ ਸਮਾਨ ਆ, ਥੋੜਾ ਜਿਹਾ ਸਮਾਨ।
ਨਾਲੇ ਖਿੱਚੀ ਜਾਂਦਾ।
ਆਉਣਾ ਨਹੀਂ, ਆਉਣਾ ਨਹੀਂ, ਆਉਣਾ ਨਹੀਂ।
ਔਲਾ ਨਹੀਂ, ਮੇਰੇ ਨਹੀਂ ਔਲਾ ਨਹੀਂ ਜ਼ਿਆਦਾ ਬੜੇ ਆ ਕਹਿੰਦੇ, ਉਹ ਛੋਟੇ ਟਾਈਟ ਹੋ ਜਾਣੇ ਇਹਦੇ।
ਮਾਮਾ ਜੀ ਮੜ ਜਾ ਓਪਨ ਤਾਂ ਕਰੋ। ਐ ਕਰੋ
ਮੈਂ ਹੁਣ ਖੋਲ ਕੇ
ਮੇਰੇ ਹੱਥ
ਬਈ।
ਦੇਖ ਸਕਦਾ
ਹਾਂ, ਹੋਰ ਕਿਆ, ਠੀਕ ਹੈ, ਖੋਲ ਕੇ ਦੇਖੋ, ਨਾਲੇ ਦਿਖਾਓ ਬੀਬੀ
ਹਾਂ,
ਮੈਂ ਨਹੀਂ ਭੈਣ।
ਨੂੰ।
ਇੱਧਰ ਬੀਬੀ ਨੂੰ ਕਿਹਾ ਸਾਰੇ ਨਹੀਂ ਦੇਖ ਲੈਣਾ, ਆਲਾ ਬਲਦ ਚ ਦਿਖਣਾ, ਬੀਬੀ ਕੱਲੀ ਕਿਆ ਦੇਖੂ।
ਬਾਈ? ਅੱਛਾ ਨਹੀਂ ਚਲੋ ਆਣੇ ਵਾਲੇ ਬੀਬੀ ਦਾ ਥੋੜਾ।
ਬੀਬੀ ਕੱਲੀ ਦੇਖੂਗੀ।
ਵੀ ਤੁਸੀਂ ਕਾਹਨੂੰ ਇੰਨੀ ਖੇਚਲਾ ਕਰੀ ਸੀ?
ਹਾਂ, ਮੈਂ ਉਹੀ।
ਮਾਮੀ ਖੋਲੋ।
ਮੇਰੇ ਹੱਥ ਲਿਬੜੇ। ਮੂੰਹ ਵੇ ਮੂੰਹ ਨਾਲ ਖੋਲਦਾ ਨਹੀਂ ਤੂੰ। ਮੇਰੇ ਹੱਥ ਲਿਬੜੇ।
ਓਏ ਹੋਏ ਹੋਏ, ਇਹਦੇ ਚ ਤਾਂ ਵੀ ਕੋਈ ਸੱਪ ਮੈਨੂੰ ਕੁੜਤਾ ਪਜਾਮਾ ਲੱਗਦਾ ਆ।
ਚੈੱਕ ਕਰੋ।
ਤਾਂ ਦੇਤਾ ਹੋਇਆ ਮੈਂ ਲੈ ਜਾਣਾ ਬਾਈ, ਤੈਨੂੰ ਪਹਿਲਾਂ ਦੱਸਦਾ,
ਤੇ ਬਾਈ ਤੂੰ ਪਹਿਲੇ ਹੀ ਲੈ ਜਾ।
ਪਰ ਇਹਦਾ ਇਹਦਾ ਪੰਜ ਮੀਟਰ ਉਧਰ ਰੱਖ ਲਾ ਲਓ ਇਹਨਾਂ ਨੂੰ।
ਆ ਵੇਖ ਕਿਆ ਕਰਦਾ ਹੈ।
ਤੁਸੀਂ ਮੈਨੂੰ ਸੱਪ ਕੱਢ ਕੇ ਦਿਖਾਓ ਉਹਦੇ ਚ ਕਿਆ।
ਆਹ ਕੁੜਤਾ।
ਕਰਦੇ ਮਹਾ ਪਾਗਾ ਜੀ।
ਅੱਗ ਨਹੀਂ ਹੈਗਾ, ਸੂਟ ਹੈ ਤੂੰ ਤੂੰ ਦੇਖ ਰਿਹਾ ਹੈ,
ਉਹ ਇਹ ਤਾਂ ਜਾ
ਤੁਸੀਂ ਇੰਨੀ ਖੇਚਲ ਕਾਹਤੇ ਕਰਨੀ ਸੀ?
ਇੱਧਰ ਦੇਖ। ਹਾਂ
ਨਹੀਂ, ਸਾਡਾ ਜੀ ਕਰਦਾ ਤਾਂ ਖੇਚਲ ਕਰ।
ਖੜ ਜਾ
ਉਹ ਤੂੰ ਹਾਂ
ਨਹੀਂ, ਤੁਸੀਂ ਆ ਗਏ ਇੰਨਾ ਬਹੁਤ ਆ ਨਾ।
ਓਏ
ਮੈਨੂੰ ਇਹ ਤੋਹਫੇ ਨਾਲ ਵੱਧ ਕੇ ਆ। ਤੁਸੀਂ ਪਹਿਲਾਂ ਮੈਨੂੰ ਐ ਦੱਸੋ ਜਿਹੜਾ ਤੁਸੀਂ ਆ ਗਏ।
ਮਾਮੀ, ਇਹ ਸੂਟ ਤਾਂ ਲੈ ਕੇ ਆਂਦਾ ਵੀ ਤੁਸੀਂ ਇਹ ਸੂਟ ਪਾ ਕੇ ਪਹਾੜਾਂ 'ਚ ਵਾਦੀਆਂ 'ਚ
ਉਹ ਚੱਲ ਕੋਈ ਨਹੀਂ,
ਅੱਛਾ,
ਫਿਰੂਗੀ।
ਮੇਲੇ ਨੂੰ ਰੋਡ ਦੀ ਮੇਲੇ ਨੂੰ ਤੂੰ ਨਾ ਕਰ ਦਿੰਦੀ ਨਾ ਵੀ ਮੈਂ ਜਾਣਾ ਨਹੀਂ, ਤੇ ਤੈਨੂੰ ਪਹਿਲਾਂ ਗੱਲਾਂ ਗੱਲਾਂ ਚ ਇਹਨਾਂ ਨੇ ਸੁਣਾਤਾ
ਬੱਤੀ ਕੱਢ ਬੁਲਾਉਣ ਆਇਆ।
ਨਹੀਂ
ਵੀ ਆਹ ਸੂਟ ਭਾਈ ਤੈਨੂੰ ਆ ਗਿਆ ਤਾਂ ਪਾ ਕੇ
ਬੱਤੀ ਬਹੁਤ ਕਰਾਤੀ ਹੁਣ।
ਨਹੀਂ, ਇੱਧਰ ਵੀ ਹੈ, ਹੁਣ ਤੇ ਜਾਓ।
ਜਾਣਾ ਪੈਣਾ। ਇਹ ਕੱਪੜੇ ਦਾ
ਉਹਨੂੰ
ਚੱਕ ਲਓ ਇੱਥੇ ਦੇ ਹੁਣ ਬਸ।
ਆ ਕੇਕ ਕੱਟਣਾ।
ਫਿਰ ਤੁਸੀਂ ਕਿਹੜਾ ਚੱਕਦੇ ਅਗਲੇ ਤੇ ਹਵਾ ਬਾਹਰ
ਉਹ ਚੱਲ ਭਾਈ ਖੜ ਜੋ, ਉਹ ਮੈਨੂੰ ਵੀ ਖੋਲ ਲੈਣ ਦੋ।
ਤੁਸੀਂ
ਅੰਦਰ ਉਹ ਤਾਂ ਇਹਨਾਂ ਨੇ ਕਰਾਉਣਾ ਹਲੇ ਹਨਾ।
ਹਾਂ
ਉਹ ਫੇਰ ਕਰਾ ਕਿੱਥੇ?
ਮੈਂ ਕਿਹਾ ਤੂੰ ਦੇਖਿਆ ਕਿ ਆਏ ਖੜ ਜਾ
ਇਹਦੇ ਇਹਦੇ ਚ ਤਾਂ ਮੈਨੂੰ ਕੋਈ ਸਪੋਰਟਸਮੈਨ ਵਾਲੇ ਕੰਮ ਲੱਗਦਾ ਕੋਈ।
ਕਰਨ ਨੇ। ਅੱਛਾ, ਬੋਲੇ ਬਸ
ਭਾਈ, ਜੇ ਤਾਂ ਸਪੋਰਟਸ ਵਾਲੇ ਹੋਏ ਦਿਲ ਖੁਸ਼ ਕਰ ਦੂੰਗਾ।
ਹਾਂ
ਪਹਿਲਾਂ ਇੱਕ ਮਿੰਟ ਚੈੱਕ ਕਰੋ,
ਹਾਂ
ਜੇ ਨਾ ਹੋਏ ਫੇਰ?
ਫੇਰ ਥੋੜਾ ਕੁਛ ਨਹੀਂ।
ਤੁਸੀਂ ਤਾਂ ਹੁਣ ਆਪਣਾ ਭਾਈ ਪੱਕਾ ਖਿਡਾਰੀ ਬਣਾਉਣਾ ਹੀ ਬਣਾਉਣਾ ਹੈ।
ਹਾਂ
ਆ ਕਿੱਥੇ ਆ ਬਈ?
ਬੋਲੇ ਬੋਲੇ ਬਾਈ, ਮੈਂ ਹੁਣ ਐਤਵਾਰ ਨੂੰ ਮੇਰਾ ਮੈਚ ਹੈ, ਪਾ ਕੇ ਤੁਸੀਂ ਮੈਨੂੰ ਦੇਖੋਗੇ।
ਇਹ ਸਪੋਰਟਸਮੈਨ ਵਾਲੇ ਕੰਮ ਹੋ ਗਿਆ ਭਾਈ। ਮੈਚ ਦੇ ਵਿੱਚ।
ਬਈ ਮੇਰੀ ਆ ਨਾ।
ਭੈਣ ਗਈ।
ਹਾਂ ਨਹੀਂ ਪਤਾ ਡੈਡੀ ਦੀ ਆ।
Thank you ਭੈਣੇ।
ਨਾਲੇ ਆਸਟ੍ਰੇਲੀਆ ਦੀ ਟੀਮ ਹੈ ਇਹ।
ਆਸਟ੍ਰੇਲੀਆ, ਨਾਲੇ ਆਸਟ੍ਰੇਲੀਆ ਲਿਖਿਆ ਵਾ ਇਹਦੇ ਪਰ।
ਲੈ
ਦੇਖੋ ਜੀ ਦੇਖੋ, ਮੈਨੂੰ ਇਹ ਦੇਖਿਓ।
ਭੋਲੀ ਬਾਸੀ ਦੀ ਜਾ ਮੈਂ ਤਾਂ ਵੀ ਭੋਲੀ ਦੀਦੀ ਦੀ ਕਮੀ ਨਾ ਮਹਿਸੂਸ ਹੋਵੇ,
ਤੂੰ ਤਾਂ ਕਾ ਜਾ ਨਹੀਂ ਹੋਣਾ।
ਹਾਂ, ਸਹੀ ਗੱਲ ਹੈ।
ਆਸਟ੍ਰੇਲੀਆ ਤੋਂ ਟੀ-ਸ਼ਰਟ ਆਈ ਆ।
ਹਾਂ, ਸਹੀ ਗੱਲ ਹੈ। ਆਪ ਤਾਂ ਕਿਆ ਹੈ?
ਬਹੁਤ ਬਹੁਤ ਧੰਨਵਾਦ ਆ ਜੀ ਤੁਹਾਡਾ ਸਾਰਿਆਂ ਦਾ, ਤੁਸੀਂ ਖੁਸ਼ੀ ਵਿੱਚ ਸ਼ਾਮਲ ਹੋਏ।
ਹਾਂ ਹੁਣ ਹੁਣ ਹਾਂ ਹੁਣ
ਤੇ ਹੁਣ ਮੈਂ ਵੀ ਥੋੜਾ ਜਿਹਾ ਚਰਨਜੀਤ ਨੂੰ ਛੋਟਾ ਗਿਫਟ ਦੇਣਾ, ਤੈਨੂੰ ਮੈਨੂੰ ਦਿੱਤਾ ਨਹੀਂ, ਮੈਂ ਦੇ ਦਿੰਦਾ ਜੀ।
ਦੇ ਦੋ ਦਿਓ।
ਹਾਂ ਉਹ ਦੇ
ਇਹ ਹਾਂ, ਦੇਣਾ ਚਾਹੀਦਾ, ਦੇਣਾ ਚਾਹੀਦਾ।
ਕੋਈ ਨਾ, ਹੁਣ ਆਧਾਰ ਰਿਹਾ ਆਧਾਰ।
ਇਹ ਸਾਰੇ ਜਿਹੜੇ ਦੇਖੋ ਕਿਆ ਦੂੰਗਾ।
ਇਹ ਮਾਮਾ ਕੁਛ ਦੇਣ
ਅੱਖਾਂ ਵੀ ਨਹੀਂ ਹੋਈ, ਅੱਖਾਂ ਵੀ ਨਹੀਂ ਹੋਈ।
ਅੱਖਾਂ ਮੀਚ ਰਹੀ ਹੈ। ਲਓ ਜੀ, ਅੱਖਾਂ ਮੀਚ ਰਹੀਆਂ, ਲਓ ਜੀ।
ਮੈਂ ਬਾਜ਼ਾਰ ਨਹੀਂ ਜਾਂਦੀ ਹੈਗੀ, ਤੁਹਾਨੂੰ ਵੀ ਪਤਾ, ਤੇ ਤਾਂ ਕਰਕੇ ਹੁਣ ਆਪਣਾ ਧਾਰ ਰਿਹਾ।
ਤੂੰ ਮੇਰੇ ਨਾਲ ਕਿੰਨੀ ਵਾਰ ਗਈਆਂ?
ਹਾਂ, ਜਿਹਨੇ ਲਿਆਉਣੀ ਹੁੰਦੀ।
ਉਹ ਜਾਣ ਦੇ ਗੁੱਸੇ ਨੂੰ, ਤੂੰ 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 ਗਿਫਟ ਦੇ ਯਾਰ,
ਹਾਂ,
ਮਾਮੇ ਛੱਡ ਦੇ ਯਾਰ।
ਕੀ ਕਰਨਾ ਦੇ ਦੇ ਦਿੱਤਾ ਹੀ ਆ ਚੀਜ਼ਾਂ ਦਾ ਹੱਥ ਮਾਰੀ ਜਾਂਦਾ, ਕਹਿੰਦਾ ਦੇ ਲੈ।
ਤੂੰ ਗਿਫਟ ਦੇ ਆ, ਦੋ ਦੋ ਗਿਫਟ ਦੇ।
ਨਾ ਨਾ, ਦੇ ਦੇ ਦੇ
ਅਹ ਵੀਰੇ, ਜੇ ਤੂੰ ਦਊਂਗਾ ਤਾਂ ਸਾਨੂੰ ਵੀ ਕੰਨ 'ਚ ਹੋ ਜਾਣਗੇ ਇੱਧਰ।
ਆਏ ਹਾਏ, ਉਹਦਾ ਡੱਬੀ ਦੇਖ ਪੁੱਤ।
ਆ ਕੇ ਪੁੱਤ ਬੈਠ ਜਾ। ਤੂੰ ਵੀ ਬੈਠ, ਤੂੰ ਵੀ ਹੁੰਦਾ ਵੀ ਦੇਣਾ ਮੈਂ।
ਪੁੱਤ, ਸਾਈਡ ਪਰ ਹੋ ਕੇ ਖੜ ਜਾ ਹੁਣ, ਮੇਰੀ ਗੱਲ ਮੰਨ ਲੈ।
ਮਨਿੰਦਰ, ਇੱਧਰ ਆ ਜਾ, ਇੱਧਰ।
ਓਏ
ਮਨਿੰਦਰ, ਸਾਈਡ ਤੇ ਦੇਖ ਹੈ, ਰੋਂਗ ਸਾਈਡ, ਰੋਂਗ ਸਾਈਡ ਫੇਰ ਪੁੱਤ।
ਮੂੰਹ ਪਿੱਠ ਨਹੀਂ ਕਰੀਦੀ ਪੁੱਤ, ਕੈਮਰੇ ਕਿਹਨੇ ਪੂਰੇ।
ਤੂੰ ਤਾਂ ਬਹੁਤ ਦੂਰ ਖੜ ਗਈ, ਇੱਥੇ ਆ ਜਾ।
ਭਾਰੀ ਬਹੁਤ ਆ, ਗਿਫਟ ਖੁੱਲ ਨਹੀਂ ਰਿਹਾ।
ਉਹਨੂੰ ਵੀ ਚਾਹੀਦਾ, ਮੰਮੀ ਵੀ ਚੱਲਣੀ।
ਉਹ ਤੂੰ ਵੀ ਆ ਜਾ। ਹੋਰ ਦੱਸੋ ਕਿ
ਮੈਨੂੰ ਤਾਂ ਪਹਿਲਾਂ ਦਿਖ ਜਾਣਾ, ਮੈਨੂੰ ਤਾਂ ਪਹਿਲਾਂ ਦਿਖ ਜਾਣੀ, ਮੈਨੂੰ ਤਾਂ ਪਹਿਲਾਂ ਹੀ ਦਿਖ ਜਾਣਾ, ਦਿਖ ਗਿਆ।
ਨਹੀਂ, ਇਹਨੂੰ ਪਰੇ ਕਰੋ ਬਈ, ਪਰੇ ਕਰੋ
ਹਾਂ, ਚੱਲ ਹੈਗਾ
ਨਹੀਂ ਲੈ ਹੁਣ ਦਿਖਾ।
ਹੋਰ ਦਿਖਾ।
ਆ ਦੇ।
ਹਾਂ, ਫੇਰ ਵੀ ਤਾਂ ਮੇਰੇ ਕੋਲ ਹੀ ਹੈ।
ਬਹੁਤ ਵਧੀਆ, ਵਧੀਆ, ਮੇਰੀ ਵੀ ਹੋ ਗਈ, ਜਨਮ ਦਿਨ ਆਉਂਦਾ ਮੇਰਾ ਹੁਣ।
ਫਿਰ ਤਾਂ ਮੇਰੇ ਕੋਲ
ਕੁਰਸੀ 'ਤੇ ਬੈਠ,
ਮੇਰੀ ਵੀ ਉਹ ਮੇਰਾ ਵੀ ਚੱਲ।
ਕੁਰਸੀ 'ਤੇ ਬਹਿ ਜਾ।
ਲੈ ਬਾਈ, ਤੂੰ ਆਪੇ ਖੋਲ ਕੇ ਦੇਖ। ਠੀਕ ਹੈ ਜੀ।
ਕਿਆ ਹੈ?
ਹੁਣ ਆਪ ਕੋਲ ਕੇ ਦੇਖ ਲਈ ਕਿਤੇ ਨਾਗ ਨਾਗ ਨਾ ਹੋਵੇ।
ਚੱਲ ਤੁਸੀਂ ਖੋਲ ਲਓ।
ਬੀਬੀ ਦੇਖ ਲਾ ਲਓ, ਚਲੋ ਛੱਡੋ ਸਾਰੀਆਂ ਗੱਲਾਂ, ਬੀਬੀ ਉਹ ਖੋਲ ਦੂ।
ਚਲੋ ਆਹੋ।
ਕਿਆ ਹੈ ਜੀ?
ਚਾਹੀਏ ਮੰਮੀ ਸੱਚੀ ਤਾਂ ਸੱਪ ਜਿਹੜਾ ਮੈਨੂੰ ਫੜਾ।
ਆਏ
ਤੁਸੀਂ ਇੰਨੀ ਖੇਚਲ ਕਾਹਤੇ ਕਰੀ ਤੇ ਆਪਣਾ ਮੈਨੂੰ ਐ ਦੱਸੋ।
ਆਏ ਨਹੀਂ ਕਹੀਦਾ ਹੁੰਦਾ, ਪਿਆਰ ਨਾਲ ਲੈ ਕੇ ਆਇਆ ਉਹ।
ਲੈ ਫੜ
ਪਰ ਦੇਖ ਲਈ ਨਾ, ਅਗਲੀ ਹੈ, ਦੇਖ ਲਈ ਨਹੀਂ ਹੈਗੀ ਉਹ।
ਨਹੀਂ ਤੂੰ ਬੈਠ ਲੈ ਪੁੱਤ,
ਫੜ ਲਓ ਹੁਣ, ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ।
ਲੈ ਬੀਬੀ ਨੇ ਤਾਂ ਮੈਂ ਫੜਾਉਂਦੀ ਆ ਬੀਬੀ ਨੇ।
ਪਾ ਕੇ ਦਿਖਾ ਦੇ।
ਲੈ ਦੇਖ ਲਓ।
ਨਹੀਂ ਕਿਆ ਹੈ ਮਾਮੀ?
ਇਹ ਛਣ ਛਣ
ਮਾਮੇ ਹੁਣ ਤੂੰ ਮਾਮੀ ਨੇ ਆਪ ਪਾ ਵੀ ਦੇ। ਹਾਂ ਮਾਮੇ ਬਣਦੀ ਨਹੀਂ।
ਲੈ ਹੁਣ ਤੂੰ ਤਾਂ ਬਹੁਤ ਹੋ ਗਏ, ਤਾਂ ਹੱਦ ਹੋ ਗਈ।
ਇਹ ਰੋਟੀ ਲੇਟ ਹੁੰਦੀ ਹੈ, ਬਹੁਤ ਸੋਹਣੀ ਹੈ।
ਮੈਂ ਨਹੀਂ ਪੈਰੀ ਹੱਥ ਲਾਉਣ ਲੱਗਿਆ, ਇਹਦਾ ਪੈਰੀ ਹੱਥ ਲਵਾਉਣ ਨੂੰ ਫਿਰਦੇ ਆ,
ਇਹ ਕੋ
ਇਹ ਪੈਰੀ
ਮੈਂ ਨਹੀਂ ਲਾਉਣ ਲੱਗਿਆ।
ਨਹੀਂ, ਇਹ ਪੈਰੀ ਹੱਥ ਨਹੀਂ ਲਾਉਂਦੇ। ਕੋਈ ਲਾਉਂਦਾ ਹੁੰਦਾ ਆਪਣੀ ਘਰ ਵਾਲੀ ਦੇ ਪੈਰੀ ਹੱਥ?
ਮੈਂ ਆਹ ਕਿਆ ਹੋ ਗਿਆ?
ਜਦ ਘਰ ਵਾਲੀ ਤੋਂ ਮਰ ਜਾ, ਜਦ ਘਰ ਵਾਲੀ ਤੋਂ ਆਦਮੀ ਪੈਰੀ ਹੱਥ ਲਾਉਂਦਾ ਜਦ ਨਹੀਂ ਉਹਨੂੰ ਸ਼ਰਮ ਆਉਂਦੀ।
ਉਹ ਫਰਜ਼ ਬਣਦੇ ਆ, ਉਹ
ਉਹਦੇ ਫਰਜ਼ ਬਣਦੇ ਆ, ਪਤੀ ਪਰਮੇਸ਼ਰ ਹੁੰਦਾ ਏ।
ਉੱਥੇ ਫਰਜ਼ ਗਲਤ ਹੈ। ਅੱਜ ਕੱਲ ਨਾ ਦੁਨੀਆ ਨੂੰ ਵੀ ਤਾਂ ਬਰਾਬਰ ਆ।
ਉਹ ਫਰਜ਼ ਬਣਦੇ ਆ।
ਨਾ ਕੋਈ thank you ਬਹੁਤ ਬਹੁਤ ਤੁਹਾਡਾ ਸਾਰਿਆਂ ਦਾ।
ਹੂੰ
ਹਾਂ
ਨਹੀਂ ਮੇਰਾ ਨਾ ਜੇ ਅੱਜ ਤੁਸੀਂ ਨਾ ਆਉਂਦੇ ਮੇਰਾ ਦਿਲ ਉਹਦੇ ਲੋਟ ਹੋਣਾ, ਤਾਂ ਹੀ ਮੈਂ
ਠੀਕ ਆ।
ਅਸੀਂ ਅਸੀਂ ਤਾਂ ਜਦ ਤੂੰ ਨਾ ਸਕਦੇ ਤਾਂ ਵੀ ਲੱਗਣਾ ਤਾਂ।
ਤਿਆਰ ਹੋਈ ਹੈਗੀ। ਇਹ ਤਾਂ ਪਿਆਰ ਦੀ ਗੱਲ ਆ, ਪਿਆਰ ਦੀ ਗੱਲ। ਨਾ ਸਭ ਨੂੰ ਸੱਦਣਾ ਜ਼ਰੂਰੀ ਆ, ਇਕੱਲਾ ਬੰਦਾ ਕੋਈ ਖੁਸ਼ੀ ਨਹੀਂ ਮਨਾ ਸਕਦਾ ਹੈਗਾ, ਸਭ ਨਾਲ ਤਿੱਗਣੀ ਹੁੰਦੀ ਆ।
ਉਹ ਤਾਂ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ ਹੁਣ ਸਹੀ ਗੱਲ ਆ।
ਕੋਈ ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ, ਸਿਰਫ ਪਿਆਰ ਦੀ ਚੀਜ਼ ਆ।
ਪਰ ਨਹੀਂ ਵੀਰੇ, ਤੇ ਇੱਕ ਬਹੁਤ ਵਧੀਆ ਕੰਮ ਕਰਿਆ
ਨਹੀਂ, ਕਿਆ ਕਹਿੰਦਾ
ਹਾਂ
ਇਹ ਤਾਂ ਨਾ ਆਪਣੇ ਜੀਜਿਆਂ ਨੂੰ।
ਤੂੰ ਵੀ ਕਿਆ ਨਹੀਂ ਹੁੰਦਾ ਕੋਈ?
ਵੀ ਪਿਆਰ ਦਾ ਭੁੱਖਾ ਹੁੰਦਾ, ਹੋਰ ਕਿਸੇ ਚੀਜ਼ ਦਾ ਭੁੱਖਾ, ਕਿਸੇ ਚੀਜ਼ ਦਾ ਭੁੱਖਾ ਨਹੀਂ ਹੁੰਦਾ ਬੰਦਾ, ਪਿਆਰ ਦਾ।
ਨਹੀਂ ਕੋਈ ਕਿਸੇ ਦੇ ਖਾਣ ਨਹੀਂ ਆਉਂਦਾ ਕੋਈ? ਕਿਆ ਕਿਆ ਸੀ ਸਾਨੂੰ ਤਾਂ ਭੁੱਖ ਬਹੁਤ ਲੱਗੀ ਵੀ ਬਈ।
ਉਹ ਤਾਂ ਰੋਟੀ ਹੋ ਗਈ।
ਨਾ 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 ਇਹ ਗੱਲ ਨਹੀਂ ਕਿ ਬਈ ਸਿੱਧੀ ਗੱਲ।
ਜਾਣ ਕੇ ਸਾਨੂੰ ਭੁੱਖਾ ਭੇਜਣਾ ਚਾਹੁੰਦੇ ਆ। ਵੀਰ ਜੀ ਮੇਰੀ ਗੱਲ ਤਾਂ ਸੁਣੋ।
ਇਹਦਾ ਗੱਲਾਂ ਗੱਲਾਂ 'ਚ ਘਰ ਨੂੰ ਭੇਜਣ ਨੂੰ ਫਿਰਦਾ ਸਾਨੂੰ।
ਉਹ ਮੇਰੀ ਗੱਲ ਤਾਂ ਪੂਰੀ ਹੋ ਜਾਣੀ।
ਚੜਾ ਜਾਓ।
ਪਹਿਲਾਂ ਮੇਰੀ ਗੱਲ ਪੂਰੀ ਹੋਣ ਦਾ। ਵੀਰੇ ਤੈਂ ਇੱਕ ਬਹੁਤ ਵਧੀਆ ਗੱਲ ਕਰੀ, ਤੈਂ ਅੱਜ ਭਾਬੀ ਨੂੰ ਐਨਵਰਸਰੀ ਤੇ ਝਾਂਜਰਾਂ ਗਿਫਟ ਕਰੀਆਂ, ਹੁਣ ਤੇਰੇ ਜੀਜਿਆਂ ਨੂੰ
ਹਾਂ ਕਿਆ ਦੇ ਦੀ।
ਵਿੱਕੀ
ਸਬਕ ਸਿੱਖਣਾ ਚਾਹੀਦਾ ਹੈ
ਵਿੱਕੀ
ਵੀ ਸਾਨੂੰ ਵੀ ਕੋਈ ਗਿਫਟ ਦੇਣਾ ਚਾਹੀਦਾ ਹੈ।
ਸੁਣ ਮੇਰੀ ਗੱਲ, ਸੁਣ ਮੇਰੀ ਗੱਲ, ਗਿਫਟ ਦੀ ਸੁਣ ਲਾ। ਇਹ ਮੇਰੇ ਮਗਰ ਕਈ ਸਾਲਾਂ ਤੋਂ ਕਹਿ ਸਕਦੇ ਆ ਵੀ ਦੇਖੋ, ਜਦ ਬੰਦੇ ਦੀ ਗੁੰਜਾਇਸ਼ ਹੁੰਦੀ ਆ, ਬੰਦਾ ਉਦੋਂ ਹੀ ਕਰਦਾ ਹਨਾ।
ਇਹ ਤਾਂ
ਮੈਂ ਥੋੜੇ ਕਰ ਕਰਕੇ ਸੁਨਿਆਰੇ ਪਾ ਦੇਈ ਗਿਆ ਪੈਸੇ ਤੇ ਮੇਰੇ ਬਣ ਗਏ, ਪੂਰੇ ਹੋ ਗਏ ਪੈਸੇ। ਜਦ ਮੈਂ ਸੁਨਿਆਰੇ ਦੇ ਝਾਂਜਰਾਂ ਗਿਫਟ ਕਰੀ
ਹਾਂ, ਵਾਹ ਵਧੀਆ ਗੱਲ।
ਆ ਐਦਾਂ ਗੱਲਬਾਤ ਹੁੰਦੀ ਫਿਰ।
ਹੈ, ਕਿਉਂਕਿ
ਇਹਨੂੰ ਕਹਿੰਦੇ ਕਬੀਲਦਾਰੀ।
ਹਾਂ ਸੁਖਵੀਰ ਵੀ ਮੈਂ ਹੁਣ ਪੰਜ ਪੰਜ ਸੌ ਰੁਪਏ ਜਮ੍ਹਾਂ ਕਰਾਉਣ ਲੱਗ ਜਾਣਾ ਤੇ ਮਤਲਬ ਕਿ ਹਰ ਸਾਲ ਪੰਜ ਸੌ ਰੁਪਏ ਜਮ੍ਹਾਂ ਕਰਾ ਦਿਆ
ਫਿਰ ਆ ਸੋਨੇ ਦੇ ਕੰਗਣ ਆ ਗਏ।
ਇਹਦੇ ਭਾਈ ਜਿਹੜੀ ਚੀਜ਼ ਦੀ ਥੋੜ ਤੀ ਮੈਂ ਉਹਨੂੰ ਲੈ ਕੇ ਦੇ
ਕਰਨਾ। ਜਿੱਦਣ ਜਿੱਦਣ ਪੰਜਾਹ ਕੁ ਹਜ਼ਾਰ ਰੁਪਇਆ ਹੋ ਗਿਆ ਬਾ ਉਦਣ ਤੈਨੂੰ ਕੁਛ ਲੈ ਕੇ ਦੇ ਦੇਣਾ ਆਪਾਂ ਨੇ।
ਹਾਂ
ਹਰ ਸਾਲ ਪੰਜ ਸੌ ਰੁਪਏ ਜਮ੍ਹਾਂ ਕਰਾ ਦਿਆ ਕਰਨਾ ਮੈਂ।
ਨਹੀਂ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਮੈਨੂੰ ਇਹ ਚੀਜ਼ਾਂ ਦੀ ਕਮੀ ਨਹੀਂ ਲੱਗਦੀ।
ਲੋੜੇ ਨਹੀਂ
ਮੈਨੂੰ ਇਹ ਚੀਜ਼ਾਂ ਦੀ ਕਮੀ ਨਹੀਂ ਲੱਗਦੀ ਹੈਗੀ।
ਮੈਂ ਜਨਾਨੀਆਂ ਨੂੰ ਕ- ਆ, ਮਤਲਬ ਕਹਿਣ ਦਾ ਭਾਵ ਆਪਣਾ ਕੰਨਾਂ ਵਿੱਚ ਪਾਉਣ ਨੂੰ, ਗਲ ਵਿੱਚ ਪਾਉਣ ਨੂੰ ਇਹ ਚੀਜ਼ਾਂ ਪਸੰਦ ਹੁੰਦੀਆਂ ਨਹੀਂ ਪਸੰਦ ਵੈਸੇ।
ਚੂੜੀਆਂ ਦਾ।
ਪਰ ਦੇਖੋ ਤੁਸੀਂ ਫੈਮਿਲੀ ਦੋਨੋਂ ਹਨਾ, ਤੈਨੂੰ ਕੋਈ ਮਹਿਸੂਸ ਹੋਈ ਹੋਣੀ ਆ ਵੀ ਉਹਨੂੰ ਝਾਂਜਰਾਂ ਦੀ ਮਹਿਸੂਸ ਹੈ ਤਾਂ ਲਿਖਿਆ ਆਇਆ ਤੂੰ।
ਇਹਨੇ ਬਹੁਤ ਵਾਰ ਮੈਨੂੰ ਕਿਹਾ ਹੈ ਫਲਾਣੀ ਦੀ ਘਰ ਵਾਲੀ ਦੇ ਹੈ ਐਕੜ ਪਾਈਆਂ।
ਕਿਹਾ ਉਹਨੇ।
ਬਾਬਾ ਤੈਨੂੰ ਐ ਪਤਾ ਲੱਗ ਗਿਆ। ਹਾਂ ਦੇਖੋ ਹੁਣ ਸੁ- ਹੁਣ ਸੁਣ, ਸੁਖਬੀਰ ਕਿਆ ਕਹਿੰਦੀ ਆ ਵੀ ਮੈਨੂੰ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਮੈਨੂੰ ਪਤਾ ਲੱਗ ਗਿਆ ਨਾ ਵੀ ਇਹਨੂੰ ਲੋੜ ਹੀ ਨਹੀਂ, ਉਹ ਮੈਨੂੰ ਕਿਉਂ ਲੋੜ ਦਵਾਉਣ ਦੀ?
ਮਹਾ ਲੈ ਵੀ ਅੱਜ ਇਹਦੀ ਇਹ ਖੁਆਇਸ਼ ਪੂਰੀ ਕਰਦਾ। ਹੁਣ ਤੰਗ ਲੱਗ ਗਈ ਚੀਜ਼ਾਂ ਨੂੰ।
ਗੱਲ ਆਹ ਸੰਦੀਪ ਦੇਖ ਲੈ, ਹੁਣ ਸੰਦੀਪ ਨਾਲ ਦੋਨੇ ਕਹਿੰਦੀ ਸਾਨੂੰ ਇਹ ਜਿਹਾ ਚੌਂਕ ਹੀ ਨਹੀਂ ਹੈਗਾ। ਵਿੱਕੀ ਨੂੰ ਵੀ ਮੈਂ ਕਹਿ ਦੇਣਾ ਹੈ ਕਾਸੇ ਮੈਨੂੰ ਮੈਂ ਤਾਂ ਦੇਖੀ ਨਹੀਂ ਹੈਗੀ।
ਮੈਨੂੰ ਪਤਾ।
ਮੈਂ ਤਾਂ ਕਿਹੜਾ ਛਡਾਵਾਂ ਛੇਤੀ।
ਨਾ ਪਹਿਲਾਂ ਸ਼ੌਂਕ ਤਾਂ ਹੈਗੀ ਆ ਮੇਰੇ ਕੋਲ ਝਾਂਜਰਾਂ, ਮੈਂ ਪਾਉਂਦੀ ਨਹੀਂ ਹੈਗੀ। ਮੈਨੂੰ ਐਂ ਹੁੰਦਾ ਵੀ ਕਾਹਦੀ ਫੜ ਫੜ ਕੇ ਕਰਾਉਣੀ ਆ, ਬੰਦਾ ਚੁੱਪਚਾਪ ਲੰਘ ਵੀ ਇੱਕ ਦਿਨ ਫੜਨਾ ਵੀ।
ਹਾਂ
ਉਹ ਸਾਨੂੰ ਆਪ ਛੱਡ ਕਰਦੇ ਦੀ ਆਦਤ ਆ।
ਚਲੋ ਫਿਰ ਹੁਣ ਲੰਗਰ ਲੰਗਰ ਛਕਾਓ ਯਾਰ ਬਾਬੇ ਯਾਰ ਹੁਣ।
ਇਹ ਗੱਲਾਂ ਚੱਲਦੀਆਂ ਰਹਿਣੀਆਂ ਜੀ।
ਹਾਂ।
ਹੁਣ ਆਪਾਂ ਤਿਆਰੀ ਕਰੀਏ ਲੰਗਰ
ਮੇਰੇ ਮੁੰਡੇ ਦਾ ਦੇਖ ਲਓ, ਇਹ ਵੀ ਲੈ ਕੇ ਆਇਆ ਗਿਫਟ।
ਉਹ ਅੱਛਾ, ਉਹ ਬਾਈ ਨੂੰ, ਉਹ ਬਾਈ ਨੂੰ ਕਿਆ ਲਿਆ ਯਾਰ? ਓਏ ਹੱਥ ਕਰ, ਕੀ ਲਿਆ?
ਹੱਥ ਕਰ। ਮੈਂ ਖਾਣਾ ਦੀ ਬਾਈ ਸਾਰੇ ਅੱਖਾਂ ਵਾਲੇ।
ਅੱਖਾਂ ਬੰਦ ਕਰ ਲਈ। ਲੋ ਜੀ, ਕਰ ਲਈਆਂ ਅੱਖਾਂ ਬੰਦ।
ਨਹੀਂ ਤੇਰੀ ਬੂਆ ਦੀ।
ਲੋ ਜੀ। ਓਏ ਓ ਬੱਲੇ, ਓ ਬੱਲੇ, ਓ ਸ਼ੇਰਾ ਦਿਲ ਜਿੱਤ ਲਿਆ ਓਏ ਮੁੰਡੇ ਨੇ।
ਮੇਰੀਆਂ ਮੋੜ ਤੇ।
ਕਹ ਮੇਰੀਆਂ ਮੋੜ ਦੇ ਤਾਂ ਦੋ ਦੋ ਕਿਆ ਕਰ ਰਹੀਆਂ?
ਮੇਰੀਆਂ ਮੋੜ।
ਓ ਰੱਬਾ ਮੇਰੇ।
ਮੋੜਿਆ ਵਾਲਾ। ਚਲੋ ਜੀ, ਪ੍ਰਸ਼ਾਦਾ ਪਾਣੀ ਖਾਂਦੇ ਆ ਜੀ।
ਚਲੋ ਛਕੀਏ ਪ੍ਰਸ਼ਾਦਾ ਪਾਣੀ, ਚੱਲੀਏ ਫਿਰ। ਲਓ ਜੀ, ਛੁੱਟੀ ਆ ਨਾ ਤੋਂ। ਚਲੋ ਵੀ ਚਲੋ ਚਲੋ ਚਲੋ, ਛੁੱਟੀਆਂ ਹੋ ਗਈਆਂ। ਰੋਟੀਆਂ ਨੂੰ ਬਹੁਤ ਵਧੀਆ ਲੱਗੀਆਂ ਭਾਈ ਤਰਿਆ, ਬਹੁਤ ਬਹੁਤ ਧੰਨਵਾਦ ਸਾਨੂੰ ਪ੍ਰਸ਼ਾਦੇ ਛਕਾਏ।
ਜੀ ਆਉਣ ਦਾ।
ਹਾਂ, ਬਹੁਤ ਸੋਹਣਾ ਪ੍ਰਸ਼ਾਦਾ ਛਕਾਇਆ, ਸਾਰਾ ਕੁਝ ਸਵਾਦ ਬਣਿਆ। ਪਤਾ ਜੈਸਮੀਨ ਤੇ ਜਿਹੜਾ ਗਲ ਦੇ ਵਿੱਚ ਪਾਇਆ ਵਾ ਪੁੱਠਾ ਪਾਇਆ ਵਾ, ਜੈਸਮੀਨ ਉਲਟਾ ਹੈ।
ਤੇਰਾ ਚੱਲ ਚੱਲ ਤੂੰ।
ਕਰ ਜਾਂਦੀ।
ਹਾਂ।
ਕਿਆ ਹੋ ਗਿਆ?
ਅਸੀਂ ਰੱਖਣ ਤੇ ਹੈਗਾ ਵੀਰ ਜੀ ਡਰਾਈਵਰ ਆ, ਜੇ ਲੈ ਕੇ ਜੇ ਮੈਂ
ਇਹ ਇਹ ਪਤਾ ਕਿਆ ਹੁੰਦਾ ਵੀ ਢਿੱਡ ਵੀ ਭਰ ਜਾਓ, ਨਾਲ ਡੋਲੀਆਂ 'ਚ ਵੀ ਲੈ ਜਾਓ ਕੰਮ ਕਰੋ।
ਨਾ ਨਾ, ਮੈਂ ਤਾਂ ਕੋਈ ਡੋਲੀ ਲਈ ਫਿਰਦੀ ਆਂ ਕੋਈ।
ਨਹੀਂ ਗੋਡੂ ਨਹੀਂ।
ਪਤਾ ਭੇਜਿਆ ਕਿਤੇ ਨੂੰ।
ਆਹ ਵੀਡੀਓ ਬਣਾਉਣੀ ਆ ਗਿਆ। ਮੰਮੀ ਇੰਨਾ ਕਰ ਜਾਂਦੀ, ਚਲੋ ਚਲੋ ਚਲੋ, ਕੁੜੀਆਂ ਨੂੰ ਕੱਢਣ ਲੱਗੀ।
ਉਹ ਮੈਂ ਕਿਹਾ ਉਹਨੂੰ ਵੀ ਚੱਲ ਮਾਤਾ ਵੀ ਅਸੀਂ
ਰੁਕ ਜਾ, ਅਰੇ ਮੰਮੀ ਬਹਿ ਜਾ ਹੁਣ।
ਬੈਠਣਾ ਨਹੀਂ ਅਸੀਂ, ਚਲੋ ਚਲੋ ਚਲੋ, ਰੋਟੀ
ਅਸੀਂ ਮੈਂ ਨਹੀਂ ਜਾਣ ਦਿੰਦਾ, ਮੇਰੀ ਭੈਣ ਨੇ ਜਦ ਤੱਕ ਜਾਣ ਨਹੀਂ ਦੇਣਾ ਮੈਂ।
ਇਹ ਨੈਣਾ ਨੇ ਵੀ ਰੋਟੀ ਖਾਣੀ ਆ ਜੀ ਵਿਚਾਰੀ।
ਮੈਂ ਕਹਿਣਾ ਤਾਂ ਵੀ ਨਿਆਣੇ
ਕਹਿੰਦੇ ਵਿੱਕੀ ਬਾਈ ਨੂੰ ਦਵਾਈ ਦਾ ਮਸਲਾ ਹੋ ਰਿਹਾ ਵੀ ਕਿੱਥੇ ਦਵਾਈ?
ਦਵਾਈ ਤਾਂ ਮੈਂ ਮੈਂ ਤਾਂ ਘਰ ਜਾ ਕੇ ਰਜਾਈ ਦੇ ਵਿੱਚ ਲੁਕੋ ਲੈਣਾ ਮੂੰਹ ਤੇ ਗਰਮ ਜਿਹਾ ਸਾਹ ਲੈਣੇ ਪੈਣੇ, ਜ਼ੁਕਾਮ ਮੇਰਾ ਸਾਰਾ ਗਾਇਬ ਹੋ ਜਾਣਾ, ਕੋਈ ਚੱਕਰ ਨਹੀਂ ਹੈਗਾ।
ਫਿਰ ਤਾਂ ਆ ਬਾਕੀ ਕਿੱਥੇ?
ਹਾਂ, ਕਿਆ ਹੋ ਗਿਆ? ਕਿਆ ਹੋ ਗਿਆ ਇਹ?
ਮਿੱਠਾ ਹਾਏ।
ਡੱਬਾ ਇਹ ਡੱਬਾ ਖਾਲੀ ਨਹੀਂ ਜਾਣ ਦੇਣਾ। ਤੈਨੂੰ ਦੇਣ ਲੱਗੀ ਆ, ਮੈਂ ਮਾਸੜ ਬੈਠਾ
ਫੜ।
ਇਹ ਐਵੇਂ ਬੰਦੇ ਨੇ ਨਹੀਂ ਲੈਣਾ।
ਕੋਈ ਨਾ।
ਫੜ।
ਜਿੰਨਾ ਨਾ ਵਹਿਮ ਕਰੀ ਨੂੰ ਵਧੀਆ ਜਾਂਦਾ।
ਫੜ, ਕਿਸੇ ਨੂੰ ਐ ਥੋੜਾ ਮੁੜੀ ਦਾ ਹੁੰਦਾ। ਅਗਲੇ ਨੇ ਕਿੰਨਾ ਮਾਣ ਤਾਣ ਕਾ ਤੁਹਾਨੂੰ ਕੋਈ ਚੀਜ਼ ਮਠਿਆਈ ਦਿੱਤੀ।
ਤੂੰ ਬੇਇੱਜ਼ਤੀ ਕਰ ਰਿਹਾ?
ਮੈਂ ਫੜਦੀ ਆ ਇਹਨੂੰ, ਮੈਂ ਆਪਣੇ ਬੈੱਡਾਂ 'ਚ ਘੋਲਣਾ ਆਪਾਂ ਦੇਖਣ ਆਉਣੀ ਤੇ
ਬਾ ਠੀਕ ਹੈ, ਉਹ ਕੋਈ ਚੱਕਰ ਨਹੀਂ ਹੈਗਾ।
ਉਹ ਮੈਂ ਖਾਊਂਗਾ, ਮੈਂ ਖਾਊਂਗਾ, ਮੈਂ ਮੈਂ ਖਾਂਦਾ, ਮੈਂ ਮਿੱਠਾ ਖਾਂਦਾ।
ਵਿੱਕੀ ਦਾ ਖਾਓ ਦਾ ਨਾ ਵਿੱਕੀ, ਵਿੱਕੀ ਹੁਣੇ ਭਾ ਹੁਣੇ ਚੈੱਕ ਕਰ ਲੈਂਦੇ ਤਾਂ ਵੀ ਕੋਈ ਗੱਲ ਨਹੀਂ, ਆਪਾਂ ਹੁਣ ਖਾ ਲੈਣਾ ਬਸ।
ਹਾਂ ਯਾਰ, ਮਿੱਠਾ ਆ ਤੂੰ ਰੋਕ ਲਾ।
ਨੱਕੀ ਤੂੰ ਨਾ ਰੋਕ ਹੁਣ ਸਾਨੂੰ ਨਾ,
ਉਹ
ਹੁਣੇ ਨਾ ਮੇਰੇ ਛਿੱਤਰ ਪਾ ਦੇ।
ਇਹ ਖੜਤਾ ਜਹਾ।
ਪਤੀਸਾ ਇਹਦਾ ਇਹਦਾ ਫੇਵਰੇਟ ਆ ਸੰਦੀਪ ਦਾ।
ਫਿਰ ਪਤੀਸੇ 'ਚ ਕਿਹੜੇ ਲੱਡੂ ਹੁੰਦੇ ਆ? ਇਹ ਪਤੀਸੇ 'ਚ ਕਿਹੜੇ ਲੱਡੂ ਹੁੰਦੇ ਆ?
ਉਹ ਦੇ ਦੇ ਇੱਕ ਪਤੀਸਾ ਅੱਧਾ ਅੱਧਾ ਖਾ ਲੈਣਾ ਸੀ
ਦੇ ਆ ਲੈ
ਲੈ ਲਓ ਮਾਸੀ ਜੀ।
ਇਹ ਦੋਹੇ ਵੀਰਾਂ ਨੇ ਖਾ ਲੈਣਾ ਸੀ ਅੱਧਾ ਅੱਧਾ।
ਇਹ ਸੰਦੀਪ।
ਜਦ ਮੇਰੀ ਜਠਾਣੀ ਨੇ ਕਹਿਤਾ ਨਾ ਨਾਲ ਪੱਥਰ ਤੇ ਲਕੀਰ ਹੈ ਤਾਂ ਪੱਥਰ ਤੇ ਲਕੀਰ ਆ।
ਚਲੋ ਗੱਲ ਸੁਣ ਲੈ, ਸਵੇਰੇ ਸਾਜਰੇ ਗੱਡੀ ਚੱਕ ਕੇ ਮੈਂ ਦੁਕਾਨ ਪਰ ਪਹੁੰਚ ਜਾਣਾ, ਫਿਰ ਕਿਆ ਕਰ ਲੂੰਗੇ ਤੁਸੀਂ?
ਮੈਂ ਬ੍ਰੇਕ ਗੱਡੀ ਨੂੰ ਚੱਲ
ਹੁਣ ਕਿਆ
ਹਾਂ ਫਿਰ ਇਹਦੇ ਨਾਲ ਮੈਂ
ਉਹ ਅੱਧਾ ਅੱਧਾ ਕਰ ਲੈਣਾ ਸੀ ਦੋਹਾਂ ਨੇ।
ਮੇਰੀ ਜਠਾਣੀ ਨੇ ਕਹਿਤਾ ਨਾ।
ਜਠਾਣੀ ਨੇ ਕਹਿਤਾ ਇੱਕ ਇੱਕ ਪੀਸ ਦੋਨਾਂ ਦੇ। ਹਾਂ ਠੀਕ ਹੈ, thank you thank you thank you thank you thank you.
ਓਹੋ ਹੈ
ਹਾਂ
ਵਾਕਈ ਵੀ ਪਤੀਸੇ ਚ ਜਾਨ ਆ,
ਬਣੀ ਗੱਲਬਾਤ ਹੈ ਨਾ,
ਐਨ ਨਰਮ ਆ ਪਤੀਸਾ ਪਿਆ।
ਐਨ ਗੱਲਬਾਤ ਬਣ ਗਈ।
ਹਾਂ
ਬਸ ਹੁਣ ਸਾਰਾ ਕੁਝ ਭੁੱਲ ਗਏ, ਹੁਣ ਨੀਂਦ ਆਉਂਦੀ ਬਸ। ਚਲੋ ਚੱਲੀਏ, ਧੰਨਵਾਦ ਜੀ
ਚਲੋ ਬਈ
ਚਲੋ ਹੁਣ ਸੌਂ ਵੀ ਜਾਓ, ਅਸੀਂ
ਤੁਹਾਡਾ।
ਆ ਤਾਂ ਸੌਂ ਗਈ, ਆ ਤਾਂ ਸੌਂ ਗਈ।
ਬਿਸਤਰਾ ਲਾ ਤੇ ਲਾ ਲੈਂਦੇ ਬਿਸਤਰਾ।
ਚਲੋ।
ਜਾਂ ਐਡਾ ਬੜਾ ਤੁਸੀਂ ਸ਼ਗਨ ਕਰਿਆ ਏ, ਮੇਰਾ ਪੁੱਤ ਨਹੀਂ ਥੱਕ ਡੱਬਾ ਤਾਂ ਦੇਣਾ ਹੀ ਆ ਆਪਣੀ ਭੈਣ ਨੂੰ।
ਹਾਂ
ਕੁਛ ਨਹੀਂ ਹੈਗਾ ਇਹ।
ਹਾਂ
ਹੋਰ
ਬੜੇ ਪੁੱਤ ਦੀ ਜਦੋਂ ਤਾਰੀਫ ਦੀ
ਮੈਂ ਕਿਹਾ ਆਪਣੀਆਂ ਧੀਆਂ ਤਾਂ ਦੇਣਾ ਹੀ ਹੈ।
ਹਾਂ
ਚਲੋ ਚਲਿਏ ਫਿਰ।
ਚਲੋ ਫਿਰ ਚੱਲੀਏ। ਉਹ ਦੇਖੀ ਸੌਰੀ।
ਮੈਂ ਇੱਧਰ ਲੱਗੀ ਆ।
ਲਓ ਜੀ, ਹਾਂਜੀ ਅੱਛਾ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਲੰਗਰ ਪਾਣੀ ਦੀ ਸੇਵਾ ਕਰਤੀ ਸਾਨੂੰ ਜੀ।
ਚਲੋ ਚਲੋ, ਧੰਨਵਾਦ ਜੀ ਤੁਹਾਡਾ। ਨਾ ਨਾ ਜੀ, ਪੂਰੀ ਰਹੋ ਸਭ ਤੇ ਘਰ ਜਾ ਕੇ ਵੀ ਤਾਂ ਸੌਣਾ ਹੈ।
ਹਾਂ ਕਿੱਧਰ ਗਿਆ ਹੁਣ ਟੱਬਰ ਤੇਰਾ? ਰਹਿਣ ਦੇ, ਸੱਟ ਵੱਜੂਗੀ ਇਹਦੇ।
ਆਉਨੇ ਆ।
ਲੈ ਜਾ ਕਰਨ।
ਇਹ ਕਰਦੀ ਤਾਂ ਰਹਿਣ ਦੇ, ਰਹਿਣ ਦੇ ਨਿਆਣੇ ਨੂੰ।
ਉਹ ਤੁਸੀਂ ਲੈ ਲੈਂਦੇ ਆ ਆਪ ਮਨਿੰਦਰ ਨੂੰ ਹਰੇਕ ਗੇੜੇ ਤੁਸੀਂ ਠੇਕਾ ਲਿੱਤਾ ਹੋਇਆ।
ਹਾਂ ਵਿਆਹ ਦਾ
ਚਲੋ ਵੀ ਉੱਠੋ ਫਿਰ,
ਉਹ ਤੁਸੀਂ ਇਕੱਲੇ ਚੱਲ
ਸਾਡੇ ਸੂਚੀਆਂ ਦਾ ਠੇਕਾ ਲਿਆ ਹੋਇਆ।
ਚਲੋ ਚਲੋ ਉੱਠੋ,
ਭਾਈ ਅਗਰ ਜੇ ਸਾਡੀ ਕੋਈ ਸੇਵਾ ਦੀ ਕਮੀ ਪੇਸ਼ੀ ਰਹਿ ਗਈ ਤਾਂ ਸੌਰੀ ਫੀਲ ਆ।
ਹਾਂ ਭੈਣਾਂ ਤਾਂ ਵੀਰੇ ਘਰੋਂ ਭੁੱਖੀਆਂ ਵੀ ਜਾ ਸਕਦੀਆਂ, ਪਰ ਅਸੀਂ ਤਾਂ ਇਹਨਾਂ ਖਾ ਖਾ ਕੇ ਤੁੰਨ ਕੇ ਚੱਲੇ ਆ,
ਚਲੋ ਆ ਜਾਓ,
ਇਹ ਤਾਂ
ਇਹ ਗੱਡੀ ਤੇ ਸੌ ਜਾਣਾ। ਬਸ ਇੱਕ ਗੱਲ ਦੱਸ ਦੋ, ਤੁਸੀਂ ਕਦ ਆਉਂਗੇ?
ਇਹ ਤਾਂ ਗੱਲ ਪਤਾ ਪਤਾ
ਜਿੱਦਣ ਤੈਂ ਬੁਲਾ ਲਿਆ ਆ ਜਾਣਾ
ਬਸ ਕੱਲ੍ਹ ਨੂੰ ਆ ਜਿਓ ਫਿਰ।
ਉਹ ਮੇਰੀ ਗੱਲ ਸੁਣ, ਇਹ ਭੈਣਾਂ ਤਾਂ ਕਹਿੰਦੀ ਭਾਈ ਦੇ ਘਰੋਂ ਭੁੱਖਿਆ ਜਾ ਸਕਦੀ ਆ, ਪਰ
ਵੀਰ ਜੀ।
ਹਾਂ
ਰੱਜਿਆ ਹੋਇਆ ਮੈਸਾਂ ਵਿੱਗੇ ਨਾ ਜਾਣਾ, ਇਹ ਨਹੀਂ ਛੱਡਦੀਆਂ ਕੁਝ ਵੀ ਕਰ ਦਿੰਦੀਆਂ।
ਲੈ ਜਾ।
ਜਿਹੜੇ ਜਿਹੜੇ ਰਸੋਈ ਦੇ ਵਿੱਚ ਵਧੀਆ ਉਹਨਾਂ ਦਾ ਕਰ ਦਿੰਦੀਆਂ ਕਵਾੜਾ ਖੜਕਾ ਕੇ ਭਾਂਡੇ ਦੇ ਥੱਲੇ ਹੁਣ।
ਚਲੋ ਹੁਣ
ਉਹ ਸਾਰੇ ਹੋ ਗਈ ਵੀਡੀਓ, ਮਾਰੋ ਬ੍ਰੇਕ ਫਿਰ।
ਚੱਲ
ਕੋਈ ਬ੍ਰੇਕ ਨਹੀਂ, ਚਲੋ ਵੀ ਚਲੋ ਚਲੋ ਚਲੋ।
ਚਲੋ ਚਲੋ ਚਲੋ।
ਚਲੋ ਜੀ ਚਲੋ।
ਆ ਬ੍ਰੇਕ ਮਾਰੋ।
ਦੇਖੀ ਆਪ ਹੀ ਕਹੀ ਜਾਂਦੇ ਆ, ਚਲੋ ਫਿਰ ਚਲੋ, ਆਪ ਹੀ ਕਹੀ ਜਾਂਦੇ ਆ।
ਚੱਲੇ ਨਹੀਂ ਸੀ। ਉਹ ਆ ਜਾ ਕਿੰਨਾ ਹੁਣ ਟਾਈਮ ਆਊਟ ਹੋ
ਓਏ ਚੁੱਪ।
ਗਿਆ। ਚਲੋ ਵੀ ਆ ਜਾ।
ਇਹ ਉਹ ਤਾਂ ਤੇਰੀ ਓ ਬਣੀ ਪਈ ਆ।
ਕੋਈ ਨਾ, ਤੁਹਾਨੂੰ ਪਤਾ ਲੱਗ ਰਿਹਾ ਵੀ ਤੁਸੀਂ ਆਏ ਹੋਏ।
ਇਹ ਨਾ ਮੇਰੇ ਕੋਲ ਜੱਦੀ ਆਈ ਨਹੀਂ ਹੈਗੀ ਵੀਰੇ।
ਲੈ ਤੇ ਤੋਰ ਦੇਖ ਲਓ।
ਹੈ ਵੀਰੇ, ਜੱਦੀ ਸ਼ੁਭਰੀ ਤਾਂ ਆਈ ਆ ਦੀਦੀ, ਇਹ ਆਪਣੇ ਘਰ ਤੋਂ ਬਾਹਰ ਦੀ ਆਈ ਹੈ।
ਆਹ ਕਿਆ ਸੋਹਣੀ ਹਵਾ ਚੱਲਦੀ ਹੈ,
ਉਹ ਤਾਂ ਮਾਮੀ ਦੇ ਜਾਣਾ
ਠੰਡੀ ਜੀ ਹਵਾ ਚੱਲਦੀ ਹੈ।
ਮਾਮੇ ਤੂੰ ਮੂਹਰੇ ਬਹਿ ਜਾ, ਮੈਂ ਤੇਰੇ ਨਾਲ ਐਡਜਸਟ ਹੋ ਕੇ ਬਹਿ ਜਾਨੀ ਨਾਲ।
ਚਲੋ ਵੀ ਚਲੋ, ਬੈਠੋ ਗੱਡੀ ਦੇ ਵਿੱਚ। ਵਿੱਕੀ ਬੈਠ ਗਿਆ ਗੱਡੀ ਦੇ ਵਿੱਚ।
ਹਰ ਵਕਤ ਮੰਗਦੀ ਰਹਿੰਦੇ ਮਾਮਾ ਤੇ। ਚਾਹੇ ਬੀਬੀ ਦੋ ਰੁਪਏ
ਲੈ ਪੈਸੇ ਆਈ ਦੇ।
ਹੁਣ ਘਰ ਘਰ ਗਏ ਨੂੰ ਦੇ ਦਿੰਦੀ।
ਦੋ ਰੁਪਏ
ਪੈਸੇ ਵਾਲਾ ਬੰਦਾ ਮੂਹਰੇ ਬੈਠੇ ਆ।
ਪੂੜੀ ਪਾ ਦੀ।
ਕਰ ਲੈ ਕਰ ਲੈ ਕਰ ਲੈ।
ਮੈਂ ਵੀ ਬੈਠ ਤੇਰੇ ਨਾਲ।
ਚਲੋ ਜੀ, ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੀ ਵੀਡੀਓ ਵਿੱਚ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇਰਾ ਵੀ ਬਹੁਤ ਬਹੁਤ ਧੰਨਵਾਦ ਪ੍ਰਸ਼ਾਦੇ। ਹਾਂ, ਬਾਏ ਬਾਏ ਲੱਗੀ ਕਰਨ ਮੇਰਾ ਪੁੱਤ।
ਪਿੱਛੇ ਜਾਣਾ ਪੈਣਾ, ਕਿਸੇ ਕੋਲ ਜਾਣਾ ਨਹੀਂ।
ਇਹ ਗਈ ਜਾਓ ਲਾ ਸਵੇਰ ਨੂੰ ਭੇਡੀ ਨਾ ਡੋਲੂ ਲੂਲੂ।